ਅੱਜ ਦਾ ਦਿਨ ਬਹੁਤ ਅਹਿਮ ਰਹਿਣ ਵਾਲਾ ਪੰਜਾਬ ਦੇ ਹਵਾਲੇ ਨਾਲ, ਹਰਿਆਣਾ ਦੇ ਹਵਾਲੇ ਨਾਲ ਤੇ ਭਾਰਤ ਦੇ ਹਵਾਲੇ ਨਾਲ, ਪਾਕਿਸਤਾਨ ਦੇ ਹਵਾਲੇ ਨਾਲ। ਅੱਜ ਦੇ ਦਿਨ ਦੇ ਵਿੱਚ ਪੰਜਾਬ ਨੇ ਜਿਵੇਂ vidhan sabha ਦਾ session ਬੁਲਾਇਆ ਔਰ ਸਾਰੀਆਂ ਧਿਰਾਂ ਪੂਰੀ ਤਿਆਰੀ ਨਾਲ ਨੇ। ਕੌਣ-ਕੌਣ ਬੋਲੇਗਾ, ਕੀ ਕੀ ਬੋਲੇਗਾ, ਕਿਵੇਂ ਗੱਲਬਾਤ ਹੋਏਗੀ, ਪੰਜਾਬ ਦੇ ਪਾਣੀਆਂ ਦੀ ਵੰਡ ਦੇ ਮਸਲੇ ਦੇ ਉੱਤੇ ਅੱਜ ਕਿਹੜੇ ਮਤੇ ਪੈਣਗੇ, ਉਹ ਸਾਰੇ ਪਹਿਲੂਆਂ ਦੇ ਉੱਤੇ ਨਜ਼ਰ ਕਰਾਂਗੇ, ਚਰਚਾ ਕਰਾਂਗੇ। ਇਸੇ ਤਰ੍ਹਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਜਿਵੇਂ ਹਵਾਈ ਫੌਜ ਦੇ ਮੁਖੀ ਨਾਲ ਮੁਲਾਕਾਤ ਕੀਤੀ ਆ ਤੇ ਇੱਧਰ ਬਲੈਕਆਊਟ ਦੇ ਟ੍ਰਾਇਲ ਹੋ ਰਹੇ ਨੇ, ਉਹਨਾਂ ਸਾਰੇ ਹਵਾਲਿਆਂ ਨਾਲ ਕੀ ਇਹ ਤਣਾਅ ਹੁਣ ਜੰਗ ਵਾਲੇ ਪਾਸੇ ਨੂੰ ਜਾ ਰਿਹਾ ਹੈ? ਜਿਹੜਾ ਫਿਕਰ ਖੜਾ ਹੈ ਜੰਗ ਦਾ, ਕੀ ਉਸ ਨੂੰ ਅੰਜਾਮ ਦਿੱਤਾ ਜਾਏਗਾ? ਕੀ ਇਹ ਉਸ ਘਟਨਾ ਦਾ ਬਦਲਾ ਲੈਣ ਦੀ ਪ੍ਰਕਿਰਿਆ ਹੋਏਗੀ ਜਾਂ ਅਸੀਂ ਕਿਸੇ ਬੜੀ ਲੜਾਈ 'ਚ ਦਾਖਲ ਹੋ ਜਾਵਾਂਗੇ? ਇਹ ਪਹਿਲੂ ਵੀ ਗੌਰ ਮੰਗਦਾ ਹੈ। ਇਸੇ ਦੇ ਨਾਲ ਅੱਜ ਜਿਹੜੀ ਅਹਿਮ ਖਬਰ ਹੈ ਉਹ ਹੈ ਜੀ ਕਿਸਾਨੀ। 6 ਤਰੀਕ ਨੂੰ ਸ਼ੰਭੂ ਮੋਰਚੇ ਦੇ ਉੱਤੇ ਜਿਸ ਤਰ੍ਹਾਂ ਕਿਸਾਨਾਂ ਨੇ ਇਕੱਠਿਆਂ ਹੋ ਕੇ ਆਪਣਾ ਇੱਕ ਪ੍ਰਗਟਾਵਾ ਕਰਨਾ ਸੀ, ਰੋਸਾ ਕਰਨਾ ਸੀਗਾ, ਚਾਹੇ ਉਹ ਕੇਂਦਰ ਵਾਲੀ ਬੈਠਕ ਦਾ ਹਵਾਲਾ ਹੈ, ਚਾਹੇ ਜਿਸ ਤਰ੍ਹਾਂ ਅੰਦੋਲਨ ਚੱਕਿਆ ਗਿਆ ਉਹਦਾ ਹਵਾਲਾ ਹੈ, ਪਰ ਇਹ ਸਭ ਤੋਂ ਪਹਿਲਾਂ ਹੀ ਕਹਿੰਦੇ ਜੀ ਘਰਾਂ ਚੋਂ ਕਿਸਾਨ ਆਗੂਆਂ ਨੂੰ ਚੱਕ ਲਿਆ ਗਿਆ ਜਾਂ ਘਰਾਂ 'ਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਸਰਕਾਰ ਦਾ ਇਹ ਰਵੱਈਆ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਮੈਂ ਨਾਲ ਜਾਇਆ ਕਰੂੰਗਾ, ਗੱਲ ਕਰਾਇਆ ਕਰੂੰਗਾ, ਮਸਲੇ ਹੱਲ ਕਰਾਇਆ ਕਰੂੰਗਾ, ਤੇ ਅਜੇ ਵੀ ਪੁਲਿਸ ਤੰਤਰ ਰਾਹੀਂ ਮਸਲਿਆਂ ਨੂੰ ਨਿਬੇੜਨ ਦੀ ਕੋਸ਼ਿਸ਼ ਹੈ, ਉਹ ਵੀ ਰੋਸ ਪ੍ਰਗਟਾਉਣ ਨੂੰ ਰੋਕਣ ਦੀ ਕੋਸ਼ਿਸ਼ ਹੈ। ਤੇ ਬਾਕੀ ਅੱਜ ਕੁਦਰਤ ਦੀ ਮਾਰ, ਕਹਿੰਦੇ ਜੀ ਪੰਜਾਬ ਤੋਂ ਲੈ ਕੇ ਹਰਿਆਣਾ ਤੱਕ ਕਾਫੀ ਮੀਂਹ ਵੀ ਵਰਿਆ ਤੇ ਕਈ ਥਾਵਾਂ ਤੇ ਗੜੇਮਾਰੀ ਦਾ ਵੀ ਅਸਰ ਦੇਖਣ ਨੂੰ ਮਿਲਿਆ ਤੇ ਖੇਤਾਂ ਦੇ ਵਿੱਚ ਤਾਂ ਜੇ ਕਣਕ ਵੱਢ ਵੀ ਲਈ ਆ ਤਾਂ ਵੀ, ਤੇ ਜੇ ਨਹੀਂ ਵੱਢੀ ਤਾਂ ਵੀ, ਤੇ ਦੂਸਰੇ ਪਾਸੇ ਮੰਡੀਆਂ ਦੇ ਵਿੱਚ ਜਿਹੜੀ ਵਿਕੀ ਆ ਉਹ ਵੀ ਤੇ ਜਿਹੜੀ ਨਹੀਂ ਵਿਕੀ ਉਹ ਵੀ, ਕਾਫੀ ਕਣਕ ਦਾ ਨੁਕਸਾਨ ਹੋਇਆ। ਇਹ ਸਾਰੇ ਪਹਿਲੂਆਂ ਨੂੰ ਵਾਚਾਂਗੇ। ਮੇਰੇ ਨਾਲ ਹਾਜ਼ਰ ਰਹਿਣ ਵਾਲੇ ਨੇ ਇਹਨਾਂ ਸਾਰਿਆਂ ਤੇ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਹਮੀਰ ਸਿੰਘ ਜੀ, ਅੱਜ ਸਭ ਨੂੰ ਪਤਾ ਹੈ ਕਿ ਅੱਜ ਪਾਣੀਆਂ ਦੇ ਮਸਲੇ ਦੇ ਉੱਤੇ ਜੋ ਸਥਿਤੀ ਬਣੀ ਹੋਈ ਹੈ, ਜਿਸ ਤਰ੍ਹਾਂ ਕੇਂਦਰ ਦੀ ਦਖਲ, BBMB ਦੀ ਦਖਲ ਤੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉਹ ਮਿਲ ਕੇ ਜਿਸ ਤਰ੍ਹਾਂ ਇਕੱਠਿਆਂ ਹੋ ਕੇ ਹਮਲਾਵਰ ਹੋਏ ਨੇ, ਉਹਦੇ ਵਿੱਚ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਇਕਜੁੱਟ ਨਜ਼ਰ ਆਈਆਂ ਸਰਬਦਲੀ ਬੈਠਕ 'ਚ। ਤੇ ਉਸ ਤੋਂ ਬਾਅਦ ਹੁਣ ਅੱਜ vidhan sabha ਦਾ session ਕੀ ਖਾਸ ਹੋਣ ਵਾਲਾ, ਕਿਹਨਾਂ ਕਿਹਨਾਂ ਨੂੰ ਨੁਮਾਇੰਦਗੀ ਮਿਲ ਸਕਦੀ ਹੈ ਬੋਲਣ ਦੀ ਤੇ ਕਿਹੜੇ ਕਿਹੜੇ ਮਤੇ ਪੈ ਸਕਦੇ ਆ ਜੀ?
ਮੈਨੂੰ ਲੱਗਦਾ ਇੱਕ ਤਾਂ ਖਾਸ ਇਹ ਹੋਣ ਵਾਲਾ ਕਿ ਪ੍ਰਤਾਪ ਸਿੰਘ ਬਾਜਵਾ ਤੇ ਬੰਬਾਂ ਵਾਲੇ ਬਿਆਨ ਤੋਂ ਬਾਅਦ ਪਰਚਾ ਦਰਜ ਹੋਇਆ ਤੇ ਬਾਰ-ਬਾਰ ਸੁਣਵਾਈ ਪੁਲਿਸ ਤੇ ਅੱਜ ਪਹਿਲੀ ਵਾਰ ਚੀਫ ਮਿਨਿਸਟਰ ਤੇ ਬਾਜਵਾ ਦੀ ਅੱਖ ਮਿਲੂਗੀ। ਅੰਦਰ ਸੈਸ਼ਨ ਦੇ ਵਿੱਚ ਇਕੱਠੇ ਹੋਣਗੇ, ਕਿਹੋ ਜਿਹਾ ਵਿਵਹਾਰ ਹੈ। ਜਦੋਂ ਬੰਦਾ ਪਹਿਲੀ ਵਾਰ ਮਿਲਦਾ ਇਹੋ ਜਿਹੇ ਮਾਹੌਲ 'ਚ ਥੋੜ੍ਹੀ ਕੁੜੱਤਣ ਆਉਂਦੀ ਹੈ ਜਾਂ ਹੱਸ ਕੇ ਮਿਲਦੇ ਨੇ ਜਾਂ ਜਿਸ ਲੈਵਲ ਦੀ ਵੀ ਗੱਲ ਹੁੰਦੀ ਹੈ ਉਸ ਪੱਧਰ ਦੇ ਉੱਤੇ, ਕਿਉਂਕਿ ਜਿਹੜੀ ਆਲ ਪਾਰਟੀ ਮੀਟਿੰਗ ਸੱਦੀ ਸੀ ਉਹਦੇ 'ਚ ਵੀ ਬਾਜਵਾ ਨਹੀਂ ਗਏ ਸੀਗੇ ਤੇ ਉਦੋਂ ਇੱਕ ਆਸਾਰ ਸੀਗੇ ਨੇੜੇ ਬੈਠ ਕੇ ਗੱਲ ਕਰਨ ਦੇ ਜਾਂ ਬਾਕੀ ਦੀਆਂ ਚੀਜ਼ਾਂ। ਚਲੋ ਇਹ ਉਹਨਾਂ ਦੇ ਆਪਣੇ ਮਾਮਲੇ ਨੇ, ਲੀਡਰ ਆਫ ਆਪੋਜੀਸ਼ਨ ਦੇ ਤੇ ਪੰਜਾਬ ਦੇ ਚੀਫ ਮਿਨਿਸਟਰ ਦੇ। ਔਰ ਉਹਨਾਂ ਨੇ ਰੈਜੂਲੇਸ਼ਨ ਲਿਆਉਣਾ। ਇਹ ਗੱਲ ਕਲੀਅਰ ਹੈ ਕਿ ਉਹ ਰੈਜੂਲੇਸ਼ਨ ਦੇ ਵਿੱਚ ਇੱਕ ਤਾਂ ਆ ਜਿਹੜਾ ਪਰ ਹੁਣ ਤੁਰੰਤ ਦਾ ਵਰਤਾਰਾ ਵਾਪਰ ਰਿਹਾ ਕਿ BBMB ਨੇ ਮੈਜੋਰਿਟੀ ਨਾਲ ਉਹਨਾਂ ਦੇ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਕਹਿਤਾ ਪਾਣੀ ਤਾਂ ਜਾ ਰਿਹਾ ਜੀ, ਭਾਵੇਂ ਅਜੇ ਤੱਕ ਪੰਜਾਬ ਸਰਕਾਰ, ਪੰਜਾਬ ਦੇ ਅਫਸਰ ਅੜੇ ਹੋਏ ਨੇ, ਅਜੇ ਤੱਕ ਪਾਣੀ ਨਹੀਂ ਗਿਆ ਕਿਉਂਕਿ ਉਹ ਨਹੀਂ ਅੱਗੇ ਤੋਰ ਰਹੇ। ਆਫਟਰ ਆਲ ਪਾਣੀ ਤਾਂ ਇੱਧਰ ਦੀ ਹੋ ਜਾਣਾ, ਪਰ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਕੁੜੱਤਣ ਭਰਿਆ, ਉਧਰੋਂ ਹਰਿਆਣੇ ਵੱਲੋਂ ਬਿਆਨਬਾਜ਼ੀ ਹੋ ਰਹੀ ਹੈ ਕਿ ਪੰਜਾਬ ਦਾਦਾਗਿਰੀ ਕਰ ਰਿਹਾ ਹੈ, ਉੱਥੇ ਜਿਵੇਂ ਮਰਜ਼ੀ ਪੰਜਾਬ ਦੀ ਪੁਲਿਸ ਹਟਾਓ, ਇੱਧਰੋਂ ਇਹ ਪੁਲਿਸ ਭੇਜਤੀ ਇਹਨਾਂ ਨੇ ਕਿ ਜੀ ਅਸੀਂ ਤਾਂ ਉੱਥੇ ਨੰਗਲ ਆਲੇ ਦੁਆਲੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਬਿਠਾਤੀ। ਉਹਦੇ ਨਾਲ ਇੱਕ ਪੋਲੀਟੀਕਲ ਲੈਵਲ ਦਾ ਹੋਰ ਟਾਈਪ ਦਾ ਮਾਹੌਲ ਬਣਿਆ, ਜਿਹੜਾ ਟੈਕਨੀਕੈਲਿਟੀ ਦੇ ਆਧਾਰ ਤੇ ਇੱਕ ਤਾਂ ਮਤਾ ਆਏਗਾ ਕਿ ਰਾਈਟ ਸਾਡਾ ਕਿਵੇਂ ਹੈ, 60% ਪੈਸੇ ਅਸੀਂ ਦਿੰਦੇ ਹਾਂ ਤੇ ਬਾਕੀ ਰਾਈਟ ਪਾਣੀ ਦੇ ਮਾਮਲੇ ਸਾਡਾ 60% ਨਹੀਂ ਹੈ ਤੇ ਉਹ ਬਾਕੀ ਹੋਰਾਂ ਨੂੰ ਵਾਧੂ ਪਾਣੀ ਦਿੱਤਾ ਜਾ ਰਿਹਾ ਉਦੋਂ ਜ਼ਿਆਦਾ। ਤੇ ਅਗਲੀ ਗੱਲ ਇਹ ਹੈ ਕਿ ਹਾਲਾਂਕਿ ਓਰੀਜਨਲੀ ਹਿਸਟੋਰੀਕਲੀ ਸੰਵਿਧਾਨਕ ਤੌਰ ਤੇ ਪਾਣੀ ਦੇ ਹੱਕਦਾਰ ਜਿਹੜਾ ਪਹਿਲਾਂ ਉਹ ਤੈਅ ਹੋਣਾ ਚਾਹੀਦਾ, ਹੱਕਦਾਰ ਕੌਣ ਹੈ। ਉਹ ਤੁਰੰਤ ਦੇ ਮੁੱਦਿਆਂ ਦੇ ਉੱਤੇ ਜਿਹੜੀ ਮੈਜੋਰਿਟੇਰੀਅਨ ਅਪਰੋਚ ਹੈ ਗਵਰਨਮੈਂਟ ਆਫ ਇੰਡੀਆ ਦੀ, ਖਾਸ ਤੌਰ ਤੇ ਐਂਟੀ ਪੰਜਾਬ, ਚਾਹੇ ਉਹ ਕਾਂਗਰਸ ਵੇਲੇ ਦੀ ਹੈ ਚਾਹੇ ਉਹ ਹੁਣ ਵਾਲੇ ਦੀ ਹੈ, ਉਹ ਦਿਖਾਈ ਦਿੰਦੀ ਹੈ ਕਲੀਅਰ ਕੱਟ ਇਹ ਸਾਰੇ ਮਾਮਲਿਆਂ ਦੇ ਵਿੱਚ। ਤੇ ਸਾਡੀਆਂ ਪਾਰਟੀਆਂ ਦੀ ਵੀ ਕਮਜ਼ੋਰੀ ਰਹੀ ਹੈ ਵੱਖ-ਵੱਖ ਸਮੇਂ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ। ਜਦੋਂ ਮੁੱਦਾ ਮਾੜਾ ਜਿਹਾ ਠੰਡਾ ਹੁੰਦਾ ਫਿਰ ਸਾਲਾਂ ਬੱਧੀ ਠੰਡਾ, ਜਦ ਉੱਠ ਜਾਂਦਾ ਉਦੋਂ ਥੋੜਾ ਜਿਹਾ ਜਾਗਦੇ ਨੇ। ਹੁਣ ਇੱਕ ਤਾਂ ਉਹ ਮਤੇ ਦੇ ਵਿੱਚ ਕੀ ਇਹ ਗੱਲ ਇਹ ਤਾਂ ਆਏਗੀ ਉਹ ਆਏਗੀ ਕਿ ਜਿਹੜੀ BBMB ਦੇ ਫੈਸਲਿਆਂ ਦੀ ਤਾਨਾਸ਼ਾਹ ਰੂਪੀ ਗੱਲ ਹੈ ਉਹਨੂੰ ਕੰਡੈਮ ਕਰਨ ਦੀ ਗੱਲ, ਉਹਨੂੰ ਨਾ ਮੰਨਣ ਦੀ ਗੱਲ ਤੇ ਪੰਜਾਬ ਦੇ ਹੱਕ ਨੂੰ ਤਸਲੀਮ ਕਰਨ ਦੀ ਗੱਲ। ਇਹਦੇ ਤੇ ਕੁਝ ਹੋਰ ਗੱਲਾਂ ਹੋ ਰਹੀਆਂ ਨੇ ਕਿ ਜਿਹੜੀ ਡੈਮ ਸੇਫਟੀ ਐਕਟ ਹੈ ਉਹਦੇ ਤੇ ਵੀ ਕਿਹਾ ਜਾ ਰਿਹਾ ਕਿ ਗਵਰਨਮੈਂਟ ਉਸ ਮਤੇ 'ਚ ਗੱਲ ਕਰੇਗੀ, ਕਿਉਂਕਿ ਡੈਮ ਸੇਫਟੀ ਐਕਟ 1921 'ਚ ਜਿਹੜਾ ਬਣਿਆ ਉਹਨੇ ਇੱਕ ਤਾਂ ਸਾਰੇ ਜਿਹੜੇ ਡੈਮ ਨੇ, ਮਤਲਬ ਪੂਰੇ ਕੰਟਰੀ ਦੇ ਡੈਮ, ਉੱਤੇ ਕੇਂਦਰ ਦਾ ਕੰਟਰੋਲ ਕਰਤਾ। ਇਹ ਤੋਂ ਪਹਿਲਾਂ ਕੇਂਦਰ ਦਾ ਨਹੀਂ ਸੀ, ਵੱਖ-ਵੱਖ ਰਾਜਾਂ ਦਾ ਆਪੋ ਆਪਣੇ ਤਰੀਕੇ ਨਾਲ ਡੈਮਾਂ ਦਾ ਮੈਨੇਜਮੈਂਟਾਂ ਸੀ, ਡੈਮਾਂ ਦੇ ਕੰਟਰੋਲ ਉਸ ਲੈਵਲ ਦੇ ਉੱਤੇ ਸੀਗੇ ਸੁਰੱਖਿਆ ਦੇ ਐਂਗਲ ਤੋਂ। ਦੂਜੇ ਉਹਦੇ ਨਾਲ ਹੀ ਜਿਹੜਾ BBMB ਦਾ ਫਿਰ ਇੱਕ ਮਾਮਲਾ ਆਪਣਾ ਚੱਲ ਰਿਹਾ ਪਾਣੀ ਵੰਡਣ ਦਾ, ਇਹਦਾ ਇੱਕ ਫੀਚਰ ਪਰਮਾਨੈਂਟ ਕਰਤਾ ਤੁਸੀਂ ਇੱਕ ਲੈਵਲ ਦੇ ਉੱਤੇ। ਇਹਦੀ ਬਜਾਏ ਪੰਜਾਬ ਨੂੰ ਦੇਣਾ ਸੀ, ਪੰਜਾਬ ਡੈਮਾਂ ਤੇ ਕੰਟਰੋਲ ਮੰਗਦਾ ਆ ਰਿਹਾ ਲਗਾਤਾਰ ਵੀ ਇਹ ਸਾਡਾ, ਸਾਨੂੰ ਸੌਂਪੋ, ਤੁਸੀਂ ਰੱਖਿਆ ਸੀ ਤੇ ਇਹ ਹੁਣ ਜ਼ਿਆਦਾ ਦੇਰ ਕਿੰਨੀ ਦੇਰ ਰੱਖੋਗੇ। ਤੇ ਕੁਝ ਸੱਜਣ ਇਹ ਕਹਿ ਰਹੇ ਨੇ ਕਿ ਡੈਮ ਤੇ ਇੱਕ ਜੇ ਨਿੰਦਾ ਮਤਾ ਹੀ ਪਾਸ ਕਰਨਾ, ਇਹਦੇ ਨਾਲ ਤਾਂ ਕਾਫੀ ਨਹੀਂ ਹੋਏਗਾ, ਇਹ ਤਾਂ ਇਕੱਲਾ vidhan sabha ਦਾ ਮਤਾ ਹੈ ਤੇ ਉੱਥੇ ਇਕਜੁੱਟਤਾ ਪ੍ਰਗਟ ਕਰਨੀ ਹੈ ਪੰਜਾਬ ਨੇ ਕਿ ਹਾਂ ਵਾਕਈ ਹੋਣਾ।
ਤੇ ਪਰ ਜਿਹੜੀ ਬਹਿਸ ਹੋਣੀ ਹੈ, ਬਹਿਸ ਦੇ ਵਿੱਚ ਤਾਂ ਸਾਰਾ ਕੁਝ ਹੀ ਆਊਗਾ, ਪਾਰਟੀਆਂ ਦੀ ਤੋਹਮਤਬਾਜ਼ੀ ਵੀ ਆਊਗੀ ਔਰ ਸਭ ਤੋਂ ਜ਼ਿਆਦਾ ਕਟਹਿਰੇ 'ਚ ਸ਼ਾਇਦ ਕਾਂਗਰਸੀ ਹੋਣਗੇ, ਕਿਉਂਕਿ 76 ਤੋਂ ਲੈ ਕੇ 81 ਦਾ ਸਮਝੌਤਾ ਜੇ ਬਹੁਤ ਜ਼ਿਆਦਾ ਦੇਰ ਕਾਂਗਰਸ ਦੇ ਰੂਲ ਸੀ ਕੇਂਦਰ 'ਚ, ਉਹਨਾਂ ਨੇ ਕੀਤਾ। ਉਦੋਂ ਬਾਅਦ ਟਾਰਗੇਟ ਦੇ ਉੱਤੇ ਬੀਜੇਪੀ ਹੋਏਗੀ। 2014 ਤੋਂ ਬਾਅਦ ਲਗਾਤਾਰ ਸੈਂਟਰਲਾਈਜੇਸ਼ਨ ਉਹ ਕਰ ਰਹੀ ਹੈ ਇਹਨਾਂ ਮੁੱਦਿਆਂ ਦੇ ਉੱਤੇ, ਪਾਣੀ ਤੇ ਜੇ ਉਹ ਕਰ ਰਹੇ ਨੇ। ਤੀਜਾ, ਅਕਾਲੀ ਦਲ ਤੇ ਵੀ ਸੱਤਾਧਾਰੀ ਧਿਰ ਕਰੇਗੀ ਤੇ ਸੱਤਾਧਾਰੀ ਧਿਰ ਨੂੰ ਇਹ ਲੱਗਦਾ ਵੀ ਆਪਣਾ ਤਾਂ ਲੰਮਾ ਚੌੜਾ ਕੋਈ ਪੁਰਾਣਾ ਕੰਮ ਹੈ ਨਹੀਂ, ਇਸ ਲਈ ਸਾਨੂੰ ਤਾਂ ਕੀ ਕਹਿਣਗੇ। ਪਰ ਇਹਨਾਂ ਦੇ ਖਿਲਾਫ ਵੀ ਜਿਹੜਾ ਉਹ ਮੋਰਚਾ ਤਿਆਰ ਉਹਨਾਂ ਨੇ ਕੀਤਾ ਹੋਇਆ ਕਿ ਜਦੋਂ ਭਾਵੇਂ ਡੈਮ ਸੇਫਟੀ ਐਕਟ 2021 ਚ ਬਣ ਗਿਆ, ਪਰ ਜਦੋਂ 2022 ਦੇ ਵਿੱਚ ਇਹ ਗਵਰਨਮੈਂਟ ਆਈ ਔਰ ਈਵਨ 2021 ਦਾ ਇੱਕ ਇਲਜ਼ਾਮ ਇਹ ਲੱਗਦਾ ਕਿ ਕਿਉਂਕਿ ਭਗਵੰਤ ਮਾਨ ਮੌਜੂਦਾ ਚੀਫ ਮਿਨਿਸਟਰ ਉਦੋਂ ਮੈਂਬਰ ਪਾਰਲੀਮੈਂਟ ਹੈਗੇ ਸੀਗੇ, ਉੱਥੇ ਇਹਨਾਂ ਨੇ ਸਾਰਿਆਂ ਨੇ ਵੋਟ ਡੈਮ ਸੇਫਟੀ ਐਕਟ ਦੇ ਪੱਖ 'ਚ ਪਾਈ ਹੋਈ। ਤੇ ਜੇ ਡੈਮ ਸੇਫਟੀ ਐਕਟ ਦੇ ਪੱਖ 'ਚ ਉਦੋਂ ਪਾਈ ਹੈ ਤੇ ਉਦੋਂ ਆ ਕੇ ਫਿਰ ਤੁਸੀਂ ਕੰਡੈਮ ਕਰਨ ਦਾ ਮੋਰਲ ਹੱਕ ਹੈ ਜਿਹੜਾ ਤੁਹਾਡਾ, ਉਹ ਥੋੜਾ ਜਿਹਾ ਕਮਜ਼ੋਰ ਹੋ ਜਾਂਦਾ, ਇਸੇ ਕਰਕੇ ਤੁਸੀਂ ਗੱਲ ਨਹੀਂ ਕਰਦੇ। ਔਰ ਇਸੇ ਕਰਕੇ ਇਹ ਜਿਹੜੇ ਮਾਮਲੇ ਨੇ, ਜਦੋਂ ਸਾਡੀਆਂ ਪਾਰਟੀਆਂ ਦਾ ਉੱਥੇ ਰੋਲ ਹੋਰ ਹੁੰਦਾ ਤਾਂ ਇੱਥੇ ਰੋਲ ਹੁੰਦਾ, ਇਹ ਬਬਲਿੰਗ ਜਿਹੜੀ ਹੈ ਇਹ ਖਰਾਬ ਕਰਦੀ ਹੈ। ਇੱਕ ਤਾਂ ਆਪੋ ਆਪਣੀ ਪਾਰਟੀ ਨੂੰ ਇਹ ਦੱਸਣਾ ਪਏਗਾ ਕਿ ਡੈਮ ਸੇਫਟੀ ਐਕਟ ਦੇ ਮਾਮਲੇ 'ਚ ਤੁਹਾਡਾ ਪਾਰਲੀਮੈਂਟ 'ਚ ਕੀ ਸਟੈਂਡ ਸੀ ਜਦੋਂ ਤੋਂ ਉਹ ਮਤਲਬ ਪਾਰਲੀਮੈਂਟ 'ਚ ਬਿੱਲ ਪੇਸ਼ ਹੁੰਦਾ ਰਿਹਾ। ਜਿਵੇਂ ਹੁਣ 370 ਦੇ ਮਾਮਲੇ ਤੇ, UAPA ਦੇ ਮਾਮਲੇ ਤੇ, NIA ਦੇ ਮਾਮਲੇ ਤੇ, CAA ਦੇ ਮਾਮਲੇ ਤੇ ਪਾਰਲੀਮੈਂਟ 'ਚ ਹੋਰ ਹੈ ਤੇ ਬਾਹਰ ਕਈ ਵਾਰ ਕਦੇ ਕਦੇ ਹੋਰ ਗੱਲ ਵੀ ਕਰ ਦਿੰਦੇ ਆ। ਜਿਵੇਂ ਕਹਿੰਦੇ ਨੇ ਇਸ ਹਮਾਮ 'ਚ ਸਾਰੇ ਨੰਗੇ ਨੇ ਕਈ ਮਾਮਲਿਆਂ ਦੇ ਵਿੱਚ ਜਦੋਂ ਤੁਸੀਂ ਲਾਈਨ ਖਿੱਚਦੇ ਹੋ। ਤੇ ਇਸੇ ਕਰਕੇ ਦੂਜੀ ਗੱਲ ਇਹ ਹੈ ਕਿ ਕਾਂਗਰਸ ਆਪਣਾ ਡਿਫੈਂਸ ਕਿਵੇਂ ਕਰਦੀ ਹੈ ਫਿਰ ਉਹ ਸਾਰੇ ਮਾਮਲੇ 'ਚ। ਇੱਕ ਡਿਫੈਂਸ ਤਾਂ ਸ਼ਾਇਦ ਉਹਨਾਂ ਕੋਲ ਇੰਨਾ ਕੁ ਆ ਜਾਊਗਾ ਕਿ ਉਹ ਰਾਹੁਲ ਗਾਂਧੀ ਦੀ ਕੋਟੇਸ਼ਨ ਦੇਣਗੇ ਵੀ ਦੇਖੋ ਜੀ ਅਸੀਂ ਤਾਂ ਮੰਨ ਲਿਆ, ਰਾਹੁਲ ਗਾਂਧੀ ਨੇ ਤਾਂ ਪੁਰਾਣੀਆਂ ਗਲਤੀਆਂ ਮੰਨ ਲਈਆਂ, 84 ਤੋਂ ਲੈ ਕੇ ਸਾਰੀਆਂ ਆਪਦੇ ਪੱਲੇ ਪਵਾ ਲਈਆਂ, ਤੁਹਾਡੇ ਚੋਂ ਕਿਸੇ ਨੇ ਨਹੀਂ ਮੰਨੀਆਂ, ਤੁਸੀਂ ਵੀ ਮੰਨ ਲਓ, ਅਸੀਂ ਅੱਜ ਵੀ ਮੰਨ ਲੈਂਦੇ ਹਾਂ। ਇਹਨਾਂ ਨੂੰ ਹਿੰਮਤ ਹੋ ਗਈ ਰਾਹੁਲ ਗਾਂਧੀ ਨਾਲੇ ਮੰਨ ਲੈਣਗੇ ਵੀ ਗਲਤੀਆਂ ਸਾਡੇ ਤੋਂ ਵੀ ਹੋਈਆਂ, ਤੇ ਹੁਣ ਅੱਗੇ ਦੱਸੋ ਤੁਸੀਂ ਕੀ ਕਰਨਾ। ਦੂਜੀ ਗੱਲ, ਸੱਤਾਧਾਰੀ ਧਿਰ ਨੂੰ ਇੱਕ ਗੱਲ ਇਹ ਗੱਲ ਕਰਨੀ ਪਏਗੀ ਕਿ ਜਦੋਂ ਤੁਹਾਡਾ ਮੈਂਬਰ ਹਟਾਇਆ, ਮੈਂਬਰ ਪਾਵਰ ਤੇ ਮੈਂਬਰ ਇਰੀਗੇਸ਼ਨ ਹਰਿਆਣੇ ਦਾ, ਉਦੋਂ ਤੁਸੀਂ ਕੀ ਪ੍ਰੋਟੈਸਟ ਕੀਤਾ, ਉਦੋਂ ਤੁਸੀਂ ਕਿਹੜੀ ਲੜਾਈ ਲੜੀ ਤੇ ਕਿਉਂ ਨਹੀਂ ਲੜੀ? ਤੇ ਲਗਾਤਾਰ ਜਿਹੜੇ ਇਹੋ ਜਿਹੇ ਫੀਚਰ ਆਉਂਦੇ ਰਹੇ ਨੇ, ਇਹ ਗੱਲਾਂ ਦੇ ਵਿੱਚ ਮਤਲਬ ਜਵਾਬ ਪੂਰੀ ਤਰ੍ਹਾਂ ਕੋਈ ਵੀ ਨਹੀਂ ਦੇ ਸਕਦਾ। ਪੋਲੀਟੀਕਲ ਸਾਫ਼ ਹੈ, ਇਹਨਾਂ ਗੱਲਾਂ ਤੇ ਕੋਈ ਵੀ ਉਸ ਪੱਧਰ ਦੇ ਉੱਤੇ ਹੈ ਨਹੀਂ। ਪਰ ਫਿਰ ਵੀ ਇਹ ਇੰਟਰਸਟਿੰਗ ਬਹਿਸ ਹੋਏਗੀ। ਕਿਹਾ ਜਾ ਰਿਹਾ ਕਿ ਮਤਲਬ 11 ਵਜੇ ਤਾਂ ਓਬਿਚਰੀ ਜਿਹਨੇ ਸ਼ਰਧਾਂਜਲੀਆਂ ਨੇ, ਸ਼ਰਧਾਂਜਲੀ ਲਈ ਤਿੰਨ ਕੁ ਸੱਜਣ ਨੇ ਹਜੇ, ਜੇ ਇੱਕ ਅੱਧਾ ਹੋਰ ਐਡ ਹੋ ਗਿਆ ਹੋ ਗਿਆ ਜਿਨ੍ਹਾਂ ਦੀ ਨਾਂ ਤੇ ਸ਼ਰਧਾਂਜਲੀ ਦੇਣੀ ਹੈ। ਔਰ ਉਦੋਂ ਬਾਅਦ ਅੱਧਾ ਘੰਟਾ ਉਠਾ ਕੇ ਫਿਰ 11:30 ਐਕਚੁਅਲੀ ਜੁੜਨਾ ਸੈਸ਼ਨ, ਤੇ 11:30 ਵਜੇ ਫਿਰ ਡਿਬੇਟ ਸ਼ੁਰੂ ਹੋਣੀ। ਤੇ ਕਿਹਾ ਜਾਂਦਾ 10 ਬੰਦੇ ਸੱਤਾਧਾਰੀ ਧਿਰ ਚੋਂ ਬੋਲਣੇ ਨੇ। ਤੇ ਕਾਂਗਰਸ ਨੇ ਇੱਕ ਸਟ੍ਰੈਟਜੀ ਬਣਾਈ ਹੈ ਆਪਦੀ ਕੱਲ੍ਹ ਇਹਨਾਂ ਦੇ ਵਿਧਾਇਕ ਦਲ ਦੀ ਮੀਟਿੰਗ ਸੀ। ਅਜੇ ਦੋ ਨਾਂ ਉਹਨਾਂ ਨੇ ਸਪੈਸੀਫਿਕਲੀ ਭੇਜੇ ਨੇ ਕਿ ਜੇਕਰ ਦੋ ਜੇ ਬਾਕੀ ਦੇ ਨਾਮ ਫੇਰ ਸਹੀ। ਉਹਦੇ ਚ ਪ੍ਰਤਾਪ ਸਿੰਘ ਬਾਜਵਾ ਆਪ ਕਹਿੰਦੇ ਨੇ ਬੋਲਣਗੇ ਫਰੰਟ ਤੇ, ਪਹਿਲਾਂ ਜਵਾਬ ਦੇ ਤੌਰ ਦੇ ਉੱਤੇ ਗੱਲ ਕਰਨਗੇ, ਤੇ ਉਦੋਂ ਬਾਅਦ ਪ੍ਰਗਟ ਸਿੰਘ ਦਾ ਨਾਮ ਗਿਆ vidhan sabha ਦੇ ਵਿੱਚ। ਇਹਨਾਂ ਨੇ ਸਪੀਕਰ ਨੂੰ ਭੇਜਣਾ ਹੁੰਦਾ ਤੁਹਾਡੇ ਕੌਣ ਕੌਣ ਬੋਲਣਗੇ। ਤੇ ਜੇ ਸਮਾਂ ਬਚਿਆ ਰਾਣਾ ਗੁਰਜੀਤ ਤੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦਾ ਸਵਾਲ ਹੈ। ਹੁਣ ਉਹ ਕਿੰਨਿਆਂ ਨੂੰ ਬੁਲਾਉਂਦੇ ਨੇ ਆਪੋਜੀਸ਼ਨ ਦੇ ਵਿੱਚੋਂ, ਇਹ ਉਦੋਂ ਬਾਅਦ ਦੀ ਗੱਲ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਬਾਕੀ ਇੱਕ BSP ਦਾ ਉਹਨੇ ਵੀ ਬੋਲਣਾ, ਦੋ BJP ਦੇ ਨੇ, ਉਹਨਾਂ ਚੋਂ ਵੀ ਕਿਸੇ ਨੇ ਬੋਲਣਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਥੋੜ੍ਹੀ ਜਿਹੀ ਅਲੱਗ ਟਾਈਪ ਦੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਵਿਧਾਇਕ ਦਲ ਦਾ ਆਗੂ ਹੈਗਾ ਹਜੇ ਤੱਕ ਟੈਕਨੀਕਲੀ, ਹੁਣ ਦੋ ਟੈਕਨੀਕਲੀ ਉਹਨਾਂ ਕੋਲ 3 MLA ਨੇ, ਪਰ ਇੱਕ MLA doctor ਜਿਹੜਾ ਆਪਣੇ ਨੇ ਉਹ ਚਲੇ ਗਏ ਆਮ ਆਦਮੀ ਪਾਰਟੀ 'ਚ ਚੱਲ ਕੇ ਚੇਅਰਮੈਨ ਵੀ ਬਣ ਗਏ, ਤੇ ਗੈਰ ਰਸਮੀ ਤੌਰ ਦੇ ਉੱਤੇ ਬਾਹਰ ਉਹ ਆਮ ਆਦਮੀ ਪਾਰਟੀ ਨਾਲ ਨੇ, ਅੰਦਰ ਟੈਕਨੀਕਲੀ ਉਹਨਾਂ ਦਾ ਬੈਂਚ ਜਿਹੜਾ ਹੈ ਇਹ ਅਕਾਲੀ ਦਲ ਦੇ ਨਾਲ। ਇਹ ਅਜੀਬ ਸਿਚੁਏਸ਼ਨ ਹੈ। ਇਸ ਅਜੀਬ ਸਿਚੁਏਸ਼ਨ ਦੇ ਵਿੱਚ ਨਾ ਸਪੀਕਰ ਨੇ ਕੋਈ ਸਟੈਂਡ ਲਿਆ, ਨਾ ਉਹਨਾਂ ਦੀ ਪਾਰਟੀ ਨੇ ਕੋਈ, ਅਕਾਲੀ ਦਲ ਨੇ ਕੋਈ ਗੱਲ ਕੀਤੀ ਕਿ ਡਾਕਟਰ ਸੁੱਖੀ ਜਿਹੜੇ ਨੇ ਉਹਨਾਂ ਖਿਲਾਫ ਕਾਰਵਾਈ ਕਰੋ। ਇੱਥੇ ਲਾ ਹੀ ਚੱਲਦਾ, ਦਲ ਬਦਲੀ ਵਿਰੋਧੀ ਲਾ ਖਿਲਾਚ ਹੈ, ਜਿਹੋ ਜਿਹਾ ਪੰਜਾਬ ਦਾ ਮਿਜਾਜ ਹੈ ਤੁਹਾਡੇ ਸਾਹਮਣੇ ਦੇਖਣ ਨੂੰ ਮਿਲਦਾ। ਪਰ ਇਹਦਾ ਮਤਲਬ ਪਰ ਉਹ ਅਕਾਲੀ ਦਲ ਦਾ ਬੋਲਣਗੇ ਤਾਂ ਨਹੀਂ ਹੈ ਉੱਥੇ। ਦੂਜੇ ਮਨਪ੍ਰੀਤ ਸਿੰਘ ਇਆਲੀ ਨੇ, ਮਨਪ੍ਰੀਤ ਸਿੰਘ ਇਆਲੀ ਅਕਾਲੀ ਦਲ ਤੋਂ ਅਲੱਗ ਗਰੁੱਪ ਹੈ ਹੁਣ, ਜਿਹੜਾ 5 ਮੈਂਬਰੀ ਕਮੇਟੀ ਅਲੱਗ ਗੱਲ ਚੱਲ ਰਹੀ ਹੈ ਉਸ ਪੱਧਰ ਦੇ ਉੱਤੇ ਜਾ ਕੇ, ਤੇ ਉਹਨਾਂ ਨੂੰ ਇਹ ਕਹਿਣ 'ਚ ਮੇਰਾ ਖਿਆਲ ਹੈ ਹਰਜ ਨਹੀਂ ਹੋਣਾ ਅੱਜ ਕਿ ਅਕਾਲੀ ਲੀਡਰਸ਼ਿਪ ਨੇ ਵੀ ਬਹੁਤ ਗਲਤੀਆਂ ਕੀਤੀਆਂ ਨੇ, ਕਿਉਂਕਿ ਉਹ ਦੂਜੇ ਪਾਸੇ ਖੜੇ ਨੇ, ਉਹ ਤਾਂ ਗਲਤੀਆਂ ਵਾਲੇ ਪਾਸੇ ਹੁਣ ਮਤਲਬ ਪਹਿਲਾਂ ਹੀ 2 ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਚੱਲ ਰਹੇ ਨੇ ਕਿ ਜਿਹੜੀਆਂ ਗਲਤੀਆਂ ਕੀਤੀਆਂ ਪਿਛੋਕੜ ਦੇ ਵਿੱਚ। ਤੀਜੇ ਪਾਸੇ ਜਿਹੜੇ ਮੂਲ ਰੂਪ 'ਚ ਓਰੀਜਨਲੀ ਅਕਾਲੀ ਦਲ ਦੇ ਨਾਲ ਹੈ ਕੋਈ, ਤਾਂ ਉਹ ਬੀਬੀ ਗਨੀਵ ਕੌਰ ਹੈ। ਹਾਲਾਂਕਿ ਉਹਨਾਂ ਦੇ ਹਸਬੈਂਡ ਵੀ ਮਜੀਠੀਆ, ਉਹਨਾਂ ਨੇ ਜਦੋਂ ਪ੍ਰਧਾਨ ਦੀ ਚੋਣ ਹੋਣੀ ਸੀ ਕਈ ਟੀਚਰਬਾਜੀ, ਕਈ ਅੰਦਰ ਖਾਤੇ ਕਈ ਗੱਲਾਂ ਕੀਤੀਆਂ ਨੇ ਉਹ ਸਾਰੇ ਮਾਮਲੇ ਦੇ ਵਿੱਚ। ਤੇ ਪਰ ਗਨੀਵ ਕੌਰ ਬਹੁਤ ਜ਼ਿਆਦਾ ਸਪੀਕਰ ਨਹੀਂ ਮੰਨੇ ਜਾਂਦੇ ਜਾਂ ਕਦੇ ਬਹੁਤਾ ਬੋਲੇ ਨਹੀਂ, ਮਾੜਾ ਮੋਟਾ ਕੋਈ ਕਦੇ ਗੱਲ ਕਰ ਰਹੇ ਨੇ। ਇਸ ਲਈ ਅਕਾਲੀਆਂ ਨੂੰ ਡਿਫੈਂਡ ਉਸ ਰੂਪ ਚ ਕੌਣ ਕਰੇਗਾ ਅਸੈਂਬਲੀ ਦੇ ਵਿੱਚ, ਇਹ ਨਹੀਂ ਗੱਲ ਪਤਾ ਲੱਗ ਰਹੀ। ਪਰ ਸੁਖਬੀਰ ਬਾਦਲ ਨੇ ਇੱਕ ਪ੍ਰਧਾਨ ਮੰਤਰੀ ਨੂੰ ਸਿੱਧੀ ਚਿੱਠੀ ਲਿਖਤੀ ਇੰਨੇ ਕੁ ਮਾਮਲੇ ਦੇ ਵਿੱਚ, ਉਹ ਇੱਕ ਅਲੱਗ ਪਹਿਲੂ ਹੈ। ਇਸ ਅੱਜ ਚੀਫ ਮਿਨਿਸਟਰ ਕਹਿੰਦੇ ਨੇ ਕੋਈ ਮਤਲਬ ਉਹ ਤਿਆਰੀ ਕਰ ਰਹੇ ਨੇ ਲੰਮਾ ਬੋਲਣ ਦੀ, ਉਹਨਾਂ ਨੇ ਸਾਰਿਆਂ ਤੇ ਤਵਾ ਵੀ ਲਾਉਣਾ, ਸਾਰਿਆਂ ਨਾਲ ਗੱਲ ਕਰਨੀ ਹੈ, ਦੇਖੋ ਤੁਸੀਂ ਐ ਸੀ, ਆਪਣਾ ਪੋਲੀਟੀਕਲ ਸਟੇਟਸ ਬਣਾਉਣਾ ਹੈ। ਇਸ ਮੁੱਦੇ ਨੇ ਹੋਰ ਜੋ ਮਰਜ਼ੀ ਕੀਤਾ ਹੋਵੇ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਵਾਪਸ ਉਲਟਾ ਚੱਲ ਗਈ ਸੀ, ਬਾਉਂਸ ਬੈਕ। ਈਵਨ ਨਸ਼ਿਆਂ ਵਾਲਾ ਜਿਹੜਾ ਯੁੱਧ ਉਹ ਵੀ ਬਹੁਤਾ ਯੁੱਧ ਲੱਗਦਾ ਨਹੀਂ ਸੀ, ਘਟ ਗਿਆ ਸੀ ਕੰਮ, ਉਹਦਾ ਵੀ ਅਸਰ ਡੋਲ ਗਿਆ ਸੀ। ਪਾਣੀ ਵਾਲੇ ਮੁੱਦੇ ਨੇ ਪੋਲੀਟੀਕਲੀ ਇਹਨਾਂ ਨੂੰ ਥੋੜਾ ਜਿਹਾ ਸਾਥ ਦਿੱਤਾ ਹੈ ਤੇ ਇੱਕ ਕੱਦ ਚੀਫ ਮਿਨਿਸਟਰ ਇਹ ਕਹਿ ਰਹੇ ਨੇ ਕਿ ਆਪਾਂ ਦੇਖੋ ਜੀ ਖੜੇ ਹੋਵਾਂਗੇ ਜਾਂ ਬਾਕੀ।
ਸਹਾਰਾ
ਪਰ ਸਵਾਲ ਇਹ ਹੈ ਕਿ ਕੀ ਅੱਜ ਇੱਕ ਮਤਾ ਪੈ ਕੇ vidhan sabha ਦੇ ਵਿੱਚ ਇਹ ਕਾਫੀ ਹੈ? ਮਤਾ ਦਾ ਕੇਵਲ ਇੱਕ ਇਖਲਾਕੀ ਅਸਰ ਹੁੰਦਾ ਹੈ, ਟੈਕਨੀਕਲ ਅਸਰ ਨਹੀਂ ਹੁੰਦਾ। ਅਖਲਾਕੀ ਤੌਰ ਤੇ ਇਹ ਹੈ ਕਿ ਪੰਜਾਬ ਇਕੱਠਾ ਹੈ, ਪੰਜਾਬ ਦੀ ਆਵਾਜ਼ ਸਾਂਝੀ ਹੈ, ਇਕੱਠਾ ਹੋ ਕੇ ਲੜੂਗਾ। ਪਰ ਜਿਹੜੇ ਕਾਨੂੰਨ ਬਣ ਗਏ ਉਹਨਾਂ ਖਿਲਾਫ ਤਾਂ ਪੋਲੀਟੀਕਲ ਜਦੋਜਹਿਦ ਕਰਨ ਦੀ ਲੋੜ ਹੋਣੀ ਹੈ। ਇਦੋਂ ਬਾਅਦ ਕੋਈ ਇਹੋ ਜਿਹੀ ਸਟ੍ਰੈਟਜੀ ਵੀ ਬਣਦੀ ਹੈ ਇਦੋਂ ਬਾਅਦ ਕਿ ਆਪਾਂ ਹੁਣ ਇਹਨੂੰ ਕੰਟੀਨਿਊ ਰੱਖਣਾ ਹੈ, ਅੰਜਾਮ ਤੱਕ ਪਹੁੰਚਾਉਣਾ ਹੈ। ਪਹਿਲਾਂ ਡੈਪੂਟੇਸ਼ਨ ਮਿਲਨੇ ਨੇ, ਫਿਰ ਸਾਂਝੇ ਆਲ ਪਾਰਟੀ ਕੋਈ ਰੈਲੀ ਕਰਨੀ ਹੈ, ਕੋਈ ਧਰਨਾ ਦੇਣਾ ਹੈ, ਕੁਝ ਇਹੋ ਜਿਹਾ ਕੰਮ ਵੀ ਕਰਨਾ ਹੈ ਜਾਂ ਕੇਵਲ ਦਿਖਾਵੇ ਦੇ ਤੌਰ ਤੇ ਕਰਨਾ ਹੈ। ਨਹੀਂ ਤਾਂ ਫਿਰ ਇਹ ਪੁਰਾਣੇ ਦਿਖਾਵਿਆਂ ਦੀ ਤਰ੍ਹਾਂ ਰਹਿ ਜਾਊਗਾ ਜੇਕਰ ਇੰਨਾ ਹੀ ਕੰਮ ਹੈ। ਵੈਸੇ ਦੇਖੋ ਅਜੇ ਪਹਿਲਾਂ ਕਹਿਣਾ ਕੋਈ ਵਾਜਬ ਨਹੀਂ ਹੈ, ਹੋ ਸਕਦਾ ਕੋਈ ਸਟ੍ਰੈਟਜੀ ਦਾ ਹਿੱਸਾ ਹੀ ਬਣ ਜੇ ਕਿਤੇ ਨਾ ਕਿਤੇ ਜਾ ਕੇ। ਔਰ ਬੀਜੇਪੀ ਦੇ ਐਮਐਲਏ ਕੀ ਸਟੈਂਡ ਲੈਂਦੇ ਨੇ, ਇਹ ਵੀ ਬੜੀ ਇੰਪੋਰਟੈਂਟ ਗੱਲ ਅੱਜ ਗਿਣੀ ਜਾਊਗੀ ਉਸ ਪੱਧਰ ਦੇ ਉੱਤੇ।
ਇਹ ਵੀ ਦੇਖਣਾ ਜੀ।
ਭਾਵੇਂ ਸੁਨੀਲ ਜਾਖੜ ਨੇ ਪਾਰਟੀ ਨੂੰ ਉਦੋਂ ਵਿੱਚ ਬਚਾ ਬਚੂ ਲਿਆ, ਕਹੇ ਵੀ ਅਸੀਂ ਪੰਜਾਬ ਨਾਲ ਆ ਪੂਰੀ ਤਰ੍ਹਾਂ, ਪਰ ਇਹ ਮਾਮਲਾ ਐਡਾ ਵੱਡਾ ਨਹੀਂ ਸੀ। ਗੱਲ ਤਾਂ ਟੋਟਲੀ ਗਵਰਨਮੈਂਟ ਆਫ ਇੰਡੀਆ ਤੇ ਆਉਂਦੀ ਹੈ ਤੇ ਬੀਜੇਪੀ ਰੂਲਡ ਸਟੇਟਸ ਤੇ ਆਉਂਦੀ ਹੈ, ਤੇ ਉਹਨਾਂ ਨੇ ਤੁਰੰਤ ਤੁਰੰਤ ਵਾਲੀ ਗੱਲ ਤਾਂ ਜਿਹੜੀ ਆਪਾਂ ਗੱਲ ਕਰਦੇ ਹਾਂ, ਇਹ ਹੁਣ ਮਾਮਲਾ ਹੈ, ਇਹਦੇ ਤੇ ਦਿਲਚਸਪੀ ਪੰਜਾਬ ਦੇ ਲੋਕ ਅੱਜ ਦੇਖਣਗੇ punjab vidhan sabha ਦੀ ਜਿਹੜੀ ਲਾਈਵ ਕਾਰਵਾਈ ਹੈ।
ਬਿਲਕੁਲ ਸਰਦਾਰ ਹਮੀਰ ਸਿੰਘ ਜੀ, ਜਿਵੇਂ ਤੁਸੀਂ ਦਰੁਸਤ ਫਰਮਾਇਆ ਕਿ ਹੋ ਸਕਦਾ ਪਹਿਲਾਂ ਤਾਨੇ ਮਿਹਣੇ ਚੱਲਣ ਤੇ ਬਾਅਦ ਚੋਂ ਸਹਿਮਤੀ ਨਾਲ ਮਤੇ ਵੀ ਪੈ ਜਾਣ, ਪਰ ਉਹ ਤੋਂ ਬਾਅਦ ਲੜਾਈ ਕਿਵੇਂ ਲੜਨੀ ਹੈ ਸਵਾਲ ਇਹ ਵੀ ਹੈਗਾ। ਸੋ ਸ਼ਾਮ ਨੂੰ ਆਪਾਂ ਪੂਰੀ ਡਿਬੇਟ ਦੇ ਵਿੱਚ ਅੱਜ ਦੇ ਪੂਰੇ ਸੈਸ਼ਨ ਦੇ ਬਾਰੇ ਚਰਚਾ ਵੀ ਕਰਾਂਗੇ। ਪਰ ਜਿਹੜੀ ਸਟ੍ਰੈਟਜੀ ਤੁਸੀਂ ਗੱਲ ਕਰ ਰਹੇ ਹੋ, ਕੀ ਕਿਸਾਨਾਂ ਨੂੰ ਲੈ ਕੇ ਇੱਕ ਵੱਖਰੀ ਸਟ੍ਰੈਟਜੀ ਬਣਾ ਲਈ ਸਰਕਾਰ ਨੇ ਕਿ ਜੇਕਰ ਉਹ ਪ੍ਰਦਰਸ਼ਨ ਦੀ ਗੱਲ ਕਰਨ, ਜੇਕਰ ਉਹ ਰੋਸ ਪ੍ਰਗਟਾਉਣ ਦੀ ਗੱਲ ਕਰਨ ਤਾਂ ਉਹਨਾਂ ਨੂੰ ਬਾਹਰ ਹੀ ਨਹੀਂ ਨਿਕਲਣ ਦੇਣਾ? ਜਿਸ ਤਰ੍ਹਾਂ 4 ਤਰੀਕ ਵਾਲੀ ਬੈਠਕ ਖੇਰੂ ਖੇਰੂ ਹੋਈ ਪਹਿਲਾਂ ਕਿ ਜੀ ਪੰਜਾਬ ਸਰਕਾਰ ਨੇ ਇਹ ਵੀ ਨਹੀਂ ਕਿਹਾ ਕਿ ਠੀਕ ਹੈ ਕੇਂਦਰ ਨਾਲ ਤੁਸੀਂ ਬੈਠਕ ਕਰ ਲਓ, ਅਸੀਂ ਨਹੀਂ ਵੀ ਜਾਂਦੇ। ਇਹਦਾ ਮਤਲਬ ਇਹਨਾਂ ਦੀ ਇੱਛਾ ਸੀ ਕਿ ਅਸੀਂ ਜਾਵਾਂਗੇ ਤਾਂ ਹੀ ਬੈਠਕ ਹੋਵੇ, ਤੇ ਕੇਂਦਰ ਨੇ ਵੀ ਚਿੱਠੀ ਭੇਜ ਕੇ ਆਪਣਾ ਬਚਾਅ ਕਰ ਲਿਆ ਕਿ ਆਪਾਂ ਤਾਂ ਚਾਹੁੰਦੇ ਹੀ ਨਹੀਂ ਬੈਠਕ, ਸਾਡੇ ਕੋਲ ਦੇਣ ਨੂੰ ਤਾਂ ਕੁਛ ਹੈ ਹੀ ਨਹੀਂਗਾ। ਪਰ ਹੁਣ ਅੱਜ ਜਦੋਂ ਉਹਨਾਂ ਨੇ 6 ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਤੇ ਇਕੱਠਿਆਂ ਹੋਣਾ ਸੀਗਾ ਅਗਲੀ ਰਣਨੀਤੀ ਦੇ ਲਈ ਜਾਂ ਅਗਲੇ ਪ੍ਰਗਟਾਵੇ ਦੇ ਲਈ, ਤੇ ਕਹਿੰਦੇ ਕਿ ਉਹਨਾਂ ਨੂੰ ਘਰਾਂ ਚੋਂ ਲਗਭਗ ਸਾਰੀਆਂ ਜਥੇਬੰਦੀਆਂ ਜਿਹੜੀਆਂ ਅੰਦੋਲਨ ਕਰ ਰਹੀਆਂ ਸੀ ਸ਼ੰਭੂ ਖਨੌਰੀ, ਉਹਨਾਂ ਦੇ ਲੀਡਰਾਂ ਨੂੰ, ਉਹਨਾਂ ਦੇ ਸਹਿ ਲੀਡਰਾਂ ਨੂੰ, ਸਾਰਿਆਂ ਨੂੰ ਨਜ਼ਰਬੰਦ ਵੀ ਕੀਤਾ, ਚੱਕਿਆ ਵੀ ਹੈ। ਇਹ ਕਾਰਵਾਈ ਕਿਵੇਂ ਇਸ ਤਰ੍ਹਾਂ ਦੀ, ਮਤਲਬ ਕੀ ਇਹ ਸਹੀ ਹੈ ਸਟ੍ਰੈਟਜੀ ਸਰਕਾਰ ਦੀ ਫਿਰ?
ਅਸਲ 'ਚ ਇਹ ਬਹੁਤ ਬੜਾ ਸਵਾਲ ਹੈ ਕਿ ਜਿਹੜਾ ਤੁਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਸਟਰਗਲ ਕਰਨ ਨੂੰ ਵੀ ਪੂਰੀ ਤਰ੍ਹਾਂ ਜਾਮ ਕਰ ਦੋਗੇ। ਜੇਕਰ ਪੂਰੀ ਤਰ੍ਹਾਂ ਜਾਮ ਕਰ ਦੋਗੇ ਸਿਸਟਮ, ਤਾਂ ਜਿਹੜੀ ਸਥਿਤੀ ਵਿਸਫੋਟਕ ਹੋ ਜਾਂਦੀ ਹੈ, ਤਾਂ ਲੋਕ ਹੋਰ ਕੀ ਕਰਨ? ਇਹਨੂੰ ਕਿਹਾ ਜਾਂਦਾ ਆਮ ਤੌਰ ਤੇ ਜਿਹੜੀਆਂ ਵਿਦੇਸ਼ੀ ਮੈਚੁਰ ਡੈਮੋਕ੍ਰੇਸੀ ਦੀਆਂ ਸਰਕਾਰਾਂ ਨੇ, ਉਹ ਤਾਂ ਹੱਲਾਸ਼ੇਰੀ ਦੇ ਕੇ ਹੈਲਪ ਕਰਕੇ ਸਗੋਂ ਇਹੋ ਜਿਹੇ ਕੰਮ ਕਰਾਉਂਦੀਆਂ ਨੇ ਤਾਂ ਕਿ ਸੇਫਟੀ ਵਾਲਵ ਦੀ ਤਰ੍ਹਾਂ ਗੁੱਸਾ ਨਿਕਲਦਾ ਰਹੇ ਤੇ ਬਾਕੀ ਦੀਆਂ ਚੀਜ਼ਾਂ ਚੱਲਦੀਆਂ ਰਹਿਣ। ਤੇ ਸਾਡੇ ਵਾਲੇ ਇਹਨੂੰ ਉਲਟ ਕਰਦੇ ਨੇ ਵੀ ਆਪਾਂ ਨਹੀਂ ਤੁਹਾਡੀ ਆਵਾਜ਼ ਸੁਣਨੀ ਨਹੀਂ, ਨਾ ਕਰਨ ਦੇਣੀ। ਇਹਨੂੰ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ ਹੈ ਜੀ, ਸੰਗਰੂਰ ਦੇ ਵਿੱਚ ਬੇਰੁਜ਼ਗਾਰ ਟੀਚਰਾਂ ਤੇ ਲਾਠੀ ਚਾਰਜ ਹੋਇਆ, ਖਿੱਚ ਧੂਹ ਹੋਈ ਹੈ। ਉਹ ਜਾ ਕੇ ਮੰਗ ਕਰਦੇ ਨੇ, ਕੋਈ ਮੰਗ ਪੱਤਰ ਲੈਣ ਆ ਜੇ, ਕੋਈ ਗੱਲ ਕਰ ਲੇ, ਕੋਈ ਮੀਟਿੰਗ ਕਰ ਲੇ, ਇੰਨਾ ਵੀ ਕੋਈ ਕਰਨ ਲਈ ਤਿਆਰ ਨਹੀਂ। ਤੁਹਾਡੇ ਕੋਲ ਲਾਠੀ ਚਾਰਜ ਹੈ ਤੇ ਬਾਕੀ ਹੈ। ਫਿਰ ਚੌਕੇ ਸਕੂਲ ਦੇ ਮੂਹਰੇ ਧਰਨਾ ਸੀ, ਉੱਥੋਂ ਬੀਬੀਆਂ ਬੱਚੇ ਕਿਵੇਂ ਚੱਕ ਕੇ ਤੁਸੀਂ ਕੁੱਟੇ ਤੇ ਜੇਲ੍ਹਾਂ 'ਚ ਧੱਕੇ, ਬਹੁਤ ਛੋਟੇ ਛੋਟੇ ਬੱਚੇ, 1.5 ਸਾਲ ਦੀ ਬੱਚੀ ਗੋਦੀ ਲੈ ਕੇ। ਇਹੋ ਜਿਹੀਆਂ ਚੀਜ਼ਾਂ ਨੂੰ ਤਾਂ ਤੁਸੀਂ ਹਿਊਮਨਟੇਰੀਅਨ ਗਰਾਊਂਡ ਤੇ ਛੱਡ ਦਿੰਦੇ ਆ, ਬੀਬੀ ਤੂੰ ਜਾ ਕੋਈ ਗੱਲ ਨਹੀਂ, ਜਾਂ ਬਜ਼ੁਰਗ ਜਾਓ ਜਾਂ ਬਾਕੀ ਦੀਆਂ ਚੀਜ਼ਾਂ ਜਾਓ। ਜਾਂ ਨਾਰਮਲੀ ਪੰਜਾਬ ਦਾ ਇੱਕ ਕਲਚਰ ਸੀਗਾ ਕਿ ਔਰਤਾਂ ਨੂੰ ਥਾਣੇ ਨਹੀਂ ਲਿਜਾਣਾ, ਔਰਤਾਂ ਨੂੰ ਜੇਲ੍ਹ ਨਹੀਂ ਭੇਜਣਾ, ਜੇ ਫੜਨੇ ਨੇ ਤਾਂ ਬੰਦੇ ਬੰਦੇ ਫੜ ਲਓ। ਤੁਸੀਂ ਤਾਂ ਉਹ ਕਲਚਰ ਦੀ ਵੀ ਮਲੀਆਮੇਟ ਕਰਨ ਲੱਗੇ, ਜਾਂ ਤਾਂ ਉਹਨੇ ਕੋਈ ਕ੍ਰਾਈਮ ਕੀਤਾ ਹੋਵੇ ਔਰਤ ਨੇ, ਉਹ ਦੂਜਾ ਕ੍ਰਾਈਮ, ਚਲੋ ਜਿਹੜੇ ਕ੍ਰਿਮੀਨਲ ਗੱਲਾਂ ਹੁੰਦੀਆਂ ਨੇ ਉਹ ਤਾਂ ਅਲੱਗ ਗੱਲ ਹੈ ਕਿ ਉਹ 'ਚ ਤੁਸੀਂ ਨਹੀਂ ਕਈ ਵਾਰ ਲੀਨੀਅੰਟ ਵਰਤਦੇ, ਪਰ ਇਹ ਤਾਂ ਇੱਕ ਪੋਲੀਟੀਕਲ ਗੱਲ ਹੈ ਜਿਹਦੇ ਤੇ ਉਹ ਬੈਠਣ ਆਈਆਂ ਸੀਗੀਆਂ ਕਿ ਸਕੂਲ ਦੇ ਮਾਮਲੇ 'ਚ, ਉਹ ਤੁਸੀਂ ਐਂ ਕੀਤਾ। ਤੇ ਫਿਰ ਆ ਦੋਏ ਮੋਰਚੇ ਜਿਵੇਂ ਉਠਾਏ, ਰਾਤ ਨੂੰ ਗੱਲਬਾਤ ਲਈ ਆਏ ਸੀ, ਫੜੇ, ਫੜ ਕੇ ਉਹ ਤੋਂ ਬਾਅਦ ਮੋਰਚੇ ਉਠਾਤੇ। ਤੇ ਹੁਣ ਇਹ 'ਚ ਗਲਤੀ ਇੱਕ ਤਾਂ ਦੋਨੋਂ ਫੋਰਮਾਂ ਦੀ ਵੀ ਹੈ ਇੱਕ ਲੈਵਲ ਦੀ। ਤਾਂ ਇੱਕ ਗਲਤੀ ਤਾਂ ਇੰਨੀ ਕੁ ਹੈ ਕਿ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਬਾਹਰ ਹੋ ਜੇ, ਅਸੀਂ ਕੇਂਦਰ ਨਾਲ ਗੱਲ ਕਰਨ ਲਈ ਅਸੀਂ ਤਿਆਰ ਹਾਂ। ਇਹ ਕਿਹੜੀ ਦਲੀਲ ਹੈ? ਫੈਡਰਲ ਸਟਰਕਚਰ ਦੇ ਵਿੱਚ ਤੁਸੀਂ ਇਹ ਤਾਂ ਇਹਦਾ ਮਤਲਬ ਕੇਂਦਰ ਤੇ ਭਰੋਸਾ ਕਰ ਰਹੇ ਹੋ ਤੇ ਇਹਦੇ ਤੇ ਨਹੀਂ ਕਰ ਰਹੇ। ਕੇਂਦਰ ਕਿਹੜਾ ਬਹੁਤ ਭਰੋਸੇਮੰਦ ਹੈ ਪੰਜਾਬ ਨਾਲ, ਜੋ ਅੱਜ ਤੱਕ ਕੀਤਾ ਕੇਂਦਰ ਨੇ ਉਹ ਸਭ ਦੇ ਸਾਹਮਣੇ ਹੈ। ਤੁਹਾਨੂੰ ਉਹ ਟ੍ਰੈਡੀਸ਼ਨ 70 ਸਾਲ ਦੀ ਨਜ਼ਰ ਨਹੀਂ ਆ ਰਹੀ, ਕਿਸੇ ਦੀ ਵੀ ਕੇਂਦਰ 'ਚ ਸਰਕਾਰ ਰਹੀ ਹੋਵੇ, ਇਕੱਲੀ ਇੱਥੇ ਦੀ ਇਹਦਾ ਸਵਾਲ ਨਹੀਂ ਬੀਜੇਪੀ ਦਾ। ਜਿਸ ਢੰਗ ਨਾਲ ਉਹਨਾਂ ਨੇ ਕਿਸਾਨਾਂ ਦੇ ਮੋਰਚਿਆਂ ਨਾਲ ਜਾਂ ਪੰਜਾਬ ਦੇ ਪੋਲੀਟੀਕਲ ਮੋਰਚਿਆਂ ਨਾਲ, ਪੰਜਾਬ ਦੇ ਮੰਗਾਂ ਮਸਲਿਆਂ ਨਾਲ, ਚਾਹੇ ਭਾਸ਼ਾ ਦਾ, ਚੰਡੀਗੜ੍ਹ ਦਾ, ਪਾਣੀਆਂ ਦਾ, ਜਿਹੜਾ ਵੀ ਮਰਜ਼ੀ ਹੋਵੇ, ਉਹਦੇ ਨਾਲ ਕੀਤਾ। ਤੇ ਉਹਨਾਂ ਨੂੰ ਇੱਕ ਬਹਾਨਾ ਮਿਲ ਗਿਆ ਕੇਂਦਰ ਨੂੰ, ਉਹਨਾਂ ਨੇ ਕਹਿਤਾ ਜੀ ਫੈਡਰਲ ਸਟਰਕਚਰ ਦੇ ਮਦਈ ਹੋ ਗਏ ਸਗੋਂ, ਹਾਲਾਂਕਿ ਫੈਡਰਲ ਉਹਨਾਂ ਨੇ ਮੰਨਿਆ ਕਦੇ ਨਹੀਂ। ਜੇ ਫੈਡਰਲ ਸਟਰਕਚਰ ਹੋਵੇ, ਖੇਤੀ ਸਟੇਟ ਸਬਜੈਕਟ ਸੀ, ਉਹ ਤਿੰਨ ਕਾਨੂੰਨ ਕਿਉਂ ਲਿਆਂਦੇ ਸੀ ਤੁਸੀਂ? ਤੁਹਾਡਾ ਤਾਂ ਰਾਈਟ ਨਹੀਂ ਸੀ ਬਣਦਾ। ਡੈਮ ਸੇਫਟੀ ਐਕਟ ਤੁਸੀਂ ਕਿਵੇਂ ਬਣਾ ਲਿਆ ਆਪਣਾ? ਤੁਹਾਡਾ ਤਾਂ ਕੋਈ ਰਾਈਟ ਨਹੀਂ ਹੈ, ਤਾਂ ਸਟੇਟਾਂ ਦਾ ਰਾਈਟ ਹੈ ਇਸ ਲੈਵਲ ਦੇ ਉੱਤੇ। ਪਾਣੀ ਦੇ ਮਾਮਲੇ ਉੱਤੇ ਪਾਣੀ ਸਟੇਟ ਸਬਜੈਕਟ ਹੈ, ਤੁਸੀਂ ਕਿਉਂ ਬਣਾ ਰਹੇ ਹੋ? ਖੇਤੀ ਮੰਡੀਕਰਨ ਦੇ ਨਵੀਂ ਡਰਾਫਟ ਪਾਲਿਸੀ ਕਿਉਂ ਲਿਆਂਦੀ ਹੈ? ਤਾਂ ਸਟੇਟ ਸਬਜੈਕਟ ਹੈ। ਕੇਂਦਰ ਸਰਕਾਰ ਦਾ ਵੀ ਇਹਦੇ ਚ ਤਾਂ ਕਲੀਅਰ ਕੱਟ ਹੈ ਕਿ ਉਹ ਸਟੇਟ ਫੈਡਰਲਿਜ਼ਮ ਨੂੰ ਮੰਨਦੀ ਨਹੀਂ ਹੈ, ਉਹ ਤਾਂ ਆਪਣੀ ਧੌਂਸ ਲੈ ਕੇ ਚੱਲ ਰਹੀ ਹੈ। ਪਰ ਇਹਨਾਂ ਦੋਨਾਂ ਫੋਰਮਾਂ ਦਾ ਮਾਮਲਾ ਸੀ, 4 ਮਈ ਲੰਘ ਗਈ, ਨਹੀਂ ਹੋਈ ਮੀਟਿੰਗ, 4 ਮਈ ਦੀ ਮੀਟਿੰਗ ਰੱਖੀ ਹੋਈ ਸੀ। ਬਾਕੀ ਕੱਲੀ ਮੀਟਿੰਗ ਕਰਕੇ ਕਰਨਾ ਕੀ ਹੈ ਇਹ ਵੀ ਨਹੀਂ ਸਮਝ ਆਇਆ। ਜੇ ਮੀਟਿੰਗ 'ਚ ਫੈਸਲਾ ਹੀ ਨਹੀਂ ਹੋਣਾ, ਕੋਈ ਗੱਲ ਅੱਗੇ ਨਹੀਂ ਤੁਰਨੀ, ਇਹਦਾ ਕੋਈ ਮਤਲਬ ਨਹੀਂ।
ਹੁਣ ਦੁਬਾਰਾ ਫੇਰ ਉਹਨਾਂ ਨੇ 6 ਤਰੀਕ ਰੱਖੀ ਸੀ ਕਿ ਸ਼ੰਭੂ ਇਕੱਠੇ ਹੋਵਾਂਗੇ। ਇੱਕੋ ਦਿਨ ਦਾ ਇਹ ਰੈਗੂਲਰ ਮੋਰਚਾ ਨਹੀਂ ਹੈ। ਕਈ ਵਾਰ ਤਾਂ ਚਲੋ ਤੁਸੀਂ ਫੜੋ ਫੜਾਈ ਕਰਦੇ ਆ ਵੀ ਅੱਗੇ ਵਾਂਗ ਪਰਮਾਨੈਂਟ ਮੋਰਚਾ ਲੱਗ ਜਾਊਗਾ ਜੀ, ਆਪਾਂ ਹੁਣ ਲੱਗਣ ਨਹੀਂ ਦੇਣਾ, ਉਹ ਸਟ੍ਰੈਟਜੀ ਅਲੱਗ ਹੈ। ਜਦੋਂ ਉਹਨਾਂ ਦਾ ਐਲਾਨ ਇੱਕ ਦਿਨ ਦਾ ਤਾਂ ਇੱਕ ਦਿਨ 'ਚ ਚਾਰ ਸਵੇਰੇ ਸਵੇਰੇ 3 ਵਜੇ ਤੋਂ ਲੱਗੇ ਹੋਏ ਨੇ ਫੜੋ ਫੜਾਈ, ਕਿਸੇ ਨੂੰ ਘਰ 'ਚ ਡਿਟੇਨ ਕਰ ਲਿਆ, ਡੱਲੇਵਾਲ ਨੂੰ ਵੀ ਘਰ 'ਚ ਡਿਟੇਨ ਕਰ ਲਿਆ, ਇੱਕ ਹਰਦੋ ਝੰਡਾ ਨੂੰ ਲੈ ਗਈ ਪੁਲਿਸ ਫੜ ਕੇ। ਇੱਧਰ ਪਟਿਆਲੇ ਜ਼ਿਲ੍ਹੇ ਏਰੀਏ ਦੇ ਵਿੱਚ ਕ੍ਰਾਂਤੀਕਾਰੀ ਜਿਹੜੀ ਜਥੇਬੰਦੀ ਹੈ ਫੂਲ ਵਾਲੀ, ਉਹਨਾਂ ਦੇ ਕਿੰਨੇ ਲੀਡਰਾਂ ਦੇ ਉੱਤੇ ਰੇਡ ਹੋਈ ਹੈ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਾਫੀ ਲੀਡਰਾਂ ਦੇ ਹੋਈ ਹੈ, ਕਿਸੇ ਨੂੰ ਘਰ 'ਚ ਬੰਦ ਕਰ ਲਿਆ, ਕਿਸੇ ਨੂੰ ਥਾਣੇ ਲੈ ਗਏ। ਇਹ ਜਿਹੜਾ ਇੱਕ ਟੈਰਰ ਹੈ ਤਾਂ ਸਿੱਧਾ ਪੁਲਿਸ ਰਾਜ ਹੈ, ਜਿਹਨੂੰ ਕੱਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਇੱਕ ਮੀਟਿੰਗ ਐਮਰਜੈਂਸੀ ਕਰਕੇ ਕੱਲ ਇੱਕ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ 7 ਮਈ ਨੂੰ ਇੱਕ ਰੇਲ ਰੋਕਾਂਗੇ। ਦੇਵੀ ਦਾਸ ਜਿਹੜਾ ਸਟੇਸ਼ਨ ਹੈ ਇੱਥੇ ਨੇੜੇ ਜਿਹੜਾ ਜੰਡਿਆਲਾ ਗੁਰੂ, ਔਰ ਰੇਲ ਕਿਉਂ ਰੋਕਾਂਗੇ? ਕਿ ਪੁਲਿਸ ਜ਼ਬਰ ਦੇ ਖਿਲਾਫ, ਕਿਉਂਕਿ ਉਹਨਾਂ ਦੇ ਬੰਦਿਆਂ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਭਾਰਤਮਾਲਾ ਪ੍ਰੋਜੈਕਟ ਦੇ ਮਾਮਲੇ ਦੇ ਵਿੱਚ ਉਹ ਬੰਦੇ ਕੁੱਟੇ ਵੀ, ਜੇਲ੍ਹਾਂ 'ਚ ਰੱਖੇ। ਉਹਨਾਂ ਦਾ ਦੋਸ਼ ਇਹ ਹੈ ਕਿ ਬਿਨਾਂ ਪੈਸੇ ਦਿੱਤੇ, ਬਿਨਾਂ ਮੁਆਵਜ਼ਾ ਦਿੱਤੇ ਉਸ ਜ਼ਮੀਨ ਦਾ ਜਬਰੀ ਕਬਜ਼ਾ ਪੁਲਿਸ ਕਰ ਰਹੀ ਹੈ। ਸਰਕਾਰ ਨੇ ਪੁਲਿਸ ਮੂਹਰੇ ਲਾਤੀ, ਪੁਲਿਸ ਲੋਕਾਂ ਨੂੰ ਕੁੱਟ ਰਹੀ ਹੈ ਤੇ ਪੂਰੀ ਤਰ੍ਹਾਂ ਪੁਲਿਸ ਰਾਜ ਬਣਾ ਲਿਆ। ਇਸੇ ਕਰਕੇ ਉਹਨਾਂ ਨੇ ਉਹ ਇੱਕ ਦਿਨ ਟ੍ਰੇਨ ਰੋਕਣ ਦਾ ਫੈਸਲਾ ਕੀਤਾ ਕਿ ਪੁਲਿਸ ਜ਼ਬਰ ਦੇ ਖਿਲਾਫ ਇੱਕੋ ਨਖਾਤੀ ਪ੍ਰੋਗਰਾਮ ਹੈ। ਹੁਣ ਮੈਨੂੰ ਇਹ ਲੱਗਦਾ ਜਿਹੋ ਜਿਹੀ ਫੜੋ ਫੜਾਈ ਹੋ ਰਹੀ ਹੈ ਤੇ ਉੱਥੇ ਉਹ ਵੀ ਸ਼ਾਇਦ ਹੀ ਕਰਨ ਦੇਣ ਜਾਂ ਕਰਨ ਦੇਣਗੇ ਜਾਂ ਨਹੀਂ ਕਰਨ ਦੇਣਗੇ, ਜੋ ਵੀ ਤਰੀਕਾ ਉਸ ਲੈਵਲ ਤੇ ਹੋਏਗਾ। ਜਾਂ ਕਈ ਵਾਰ ਇਹ ਸੋਚ ਲੈਣ ਵੀ ਟ੍ਰੇਨ ਤਾਂ ਕੇਂਦਰ ਸਰਕਾਰ ਦੀ, ਆਪਾਂ ਨੇ ਕੀ ਲੈਣਾ, ਦੇਖ ਲੈਂਦੇ ਹਾਂ ਕੀ ਹੋਏਗਾ। ਇਹ ਗੱਲ ਬਹੁਤ ਖਤਰਨਾਕ ਹੈ ਕਿ ਪੰਜਾਬ ਦੇ ਵਿੱਚ ਸਭ ਕੁਝ ਪੁਲਿਸ ਦੇ ਹਵਾਲੇ ਕਰਦੇ ਜਾ ਰਹੇ ਹੋ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ, ਜਿਹੜਾ ਕਿ ਲਗਾਤਾਰ ਉਸ ਪਾਸੇ ਵੱਲ ਨੂੰ, ਚਾਹੇ ਉਹ ਝੂਠੇ ਮੁਕਾਬਲਿਆਂ ਵੱਲ ਨੂੰ ਧੱਕੂਗਾ, ਚਾਹੇ ਉਹ ਲੋਕਾਂ ਦੀ ਬੇਇੱਜ਼ਤੀ, ਲੋਕਾਂ ਦੇ ਸਵੈਮਾਨ ਤੇ ਸੱਟ ਮਾਰਨ ਵਾਲੇ ਵਾਲੇ ਪਾਸੇ ਧੱਕੇਗਾ। ਔਰ ਜਿਹੜੀ ਇਹ ਧੱਕਾ ਹੈ, ਇਹ ਤਾਂ ਫਿਰ ਮਿਲੀਟੈਂਸੀ ਦੇ ਦੌਰ ਨਾਲੋਂ ਵੀ ਜ਼ਿਆਦਾ ਖਤਰਨਾਕ ਮਾਹੌਲ ਵੱਲ ਨੂੰ ਤੋਰਿਆ ਜਾ ਰਿਹਾ।
ਹਾਂ, ਫਿਰ ਇਹ ਚੋਂ ਵਿਦਰੋਹ ਜਨਮ ਲੈਂਦਾ ਜੀ, ਇਹ ਚੋਂ ਵਿਦਰੋਹ ਜਨਮ ਲੈ ਲੈਂਦਾ,
ਹਾਂ, ਫਿਰ ਉਹ ਕੀ ਕਰਨਗੇ? ਇਹ ਬਹੁਤ ਬੜਾ ਕੁਐਸਚਨ ਹੈ ਔਰ ਗਵਰਨਮੈਂਟਾਂ ਨੂੰ ਇਹਦੇ ਤੇ ਸੋਚਣਾ ਚਾਹੀਦਾ। ਔਰ ਮੇਰਾ ਤਾਂ ਖਿਆਲ ਹੈ ਕਿ ਗਵਰਨਮੈਂਟਾਂ ਨਹੀਂ ਸੋਚਦੀਆਂ ਤਾਂ ਅਦਾਲਤਾਂ ਨੂੰ ਵੀ ਸੰਗਿਆਨ ਲੈਣਾ ਚਾਹੀਦਾ ਕਿ ਜੇ ਤੁਸੀਂ ਜੇ ਫੰਡਾਮੈਂਟਲ ਰਾਈਟ ਹੈ ਕਿਸੇ ਦਾ, ਬੁਨਿਆਦੀ ਤੌਰ ਤੇ ਪੀਸਫੁਲ ਤਰੀਕੇ ਦੇ ਨਾਲ ਧਰਨਾ ਕਰਨਾ, ਮੁਜ਼ਾਹਰਾ ਕਰਨਾ, ਕੋਈ ਮਤਲਬ ਬੋਲਣਾ, ਲਿਖਣਾ, ਜੇ ਇਹ ਵੀ ਬੰਦ ਕਰੋਗੇ ਤੁਸੀਂ ਤਾਂ ਫਿਰ ਉਹ ਬੁਨਿਆਦੀ ਹੱਕ ਜਿਹੜਾ ਸੰਵਿਧਾਨ 'ਚ ਲਿਖਿਆ ਉਹਦੀ ਕੋਈ ਤੁਕ ਨਹੀਂ ਰਹਿੰਦੀ।
ਲੈਣਾ ਚਾਹੀਦਾ।
ਅੱਛਾ, ਇੱਕ ਸਰ ਅਮੀਰ ਸਿੰਘ ਜੀ, ਜਿਹੜਾ ਅਹਿਮ ਸਵਾਲ ਬਣਿਆ ਹੋਇਆ ਉਹ ਹੈ ਦੋਹਾਂ ਮੁਲਕਾਂ 'ਚ ਜਿਹੜਾ ਤਣਾਅ ਵਾਲਾ ਮਾਹੌਲ ਹੈ ਇਸ ਸਮੇਂ, ਉਹਨੂੰ ਲੈ ਕੇ ਖਬਰਾਂ ਇਹ ਵੀ ਆਉਂਦੀਆਂ ਰਹੀਆਂ ਪਿਛਲੇ ਦਿਨੀ ਕਿ ਯੂਪੀ ਦੇ ਵਿੱਚ ਜਿਹੜਾ ਐਕਸਪ੍ਰੈਸ ਵੇ ਆ ਉਹਦੇ ਉੱਤੇ ਫੌਜ ਨੇ ਆਪਣੇ ਰਫੇਲ ਤੇ ਹੋਰ ਜਹਾਜ਼ ਲਾਹ ਕੇ ਵੀ ਰਿਹਰਸਲ ਕਰ ਲਈ ਹੈ, ਤੇ ਹੁਣ ਪੰਜਾਬ ਦੇ ਕੁਝ ਖੇਤਰਾਂ 'ਚ ਇਹ ਵੀ ਆ ਰਹੀ ਹੈ ਕਿ ਬਲੈਕ ਆਊਟ ਦੀ ਰਿਹਰਸਲ ਹੋਈ ਹੈ, ਤੇ ਇੱਧਰ ਹਵਾਈ ਫੌਜ ਦੇ ਮੁਖੀ ਨਾਲ ਪ੍ਰਧਾਨ ਮੰਤਰੀ ਦੀ ਮੁਲਾਕਾਤ। ਇਹ ਚੀਜ਼ ਮਤਲਬ ਕਿ ਬੇਸ਼ੱਕ ਪੂਰਾ ਮੁਲਕ ਚਾਹੁੰਦਾ ਹੈ ਕਿ ਹਾਂ ਉਸ ਘਟਨਾ ਦਾ ਇਨਸਾਫ ਮਿਲੇ, ਹੈ ਨਾ, ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਵੇ, ਸਜ਼ਾ ਦਿੱਤੀ ਜਾਵੇ, ਪਰ ਜਿਹੜੀ ਇਹ ਆਮ ਜੰਗ ਹੈ ਦੋ ਮੁਲਕਾਂ ਦੇ ਵਿਚਾਲੇ, ਕੀ ਇਹ ਸਾਡੇ ਲਈ ਲਾਹੇਵੰਦ ਸਾਬਤ ਹੋਊਗੀ ਸਥਿਤੀ ਜੇਕਰ ਇਹ ਲੱਗਦੀ ਹੈ? ਇਸ ਨੂੰ ਲੈ ਕੇ ਜਨਤਾ 'ਚ ਬਹੁਤ ਫਿਕਰ ਹੈ।
ਬਿਲਕੁਲ, ਖਾਸ ਤੌਰ ਤੇ ਬਾਰਡਰ ਏਰੀਏ ਦੇ ਵਿੱਚ ਜਿਹੜੇ ਜਿਵੇਂ ਪੰਜਾਬ ਪੈਂਦਾ, ਜੰਮੂ ਕਸ਼ਮੀਰ ਪੈਂਦਾ, ਉਹਨਾਂ 'ਚ ਫਿਕਰ ਹੋਰ ਵੀ ਜ਼ਿਆਦਾ ਹੈ, ਕਿਉਂਕਿ ਜਿੰਨਾ ਨੇੜੇ ਆ ਉਨਾ ਨੁਕਸਾਨ ਜ਼ਿਆਦਾ ਹੁੰਦਾ ਤੇ ਉਨਾ ਹੀ ਜ਼ਿਆਦਾ ਸਾਰੀਆਂ ਜੰਗਾਂ ਦਾ ਖਮਿਆਜਾ ਭੁਗਤਣਾ ਪੈਂਦਾ। ਔਰ ਬਾਰਡਰ ਏਰੀਏ 'ਚੋਂ ਤਾਂ ਬੰਦੇ ਉਠਾ ਹੀ ਦਿੱਤੇ ਜਾਂਦੇ ਨੇ ਬਹੁਤ ਬਹੁਤ ਦੂਰ ਦੂਰ ਤੱਕ, ਤਾਂ ਵੀ ਤੁਸੀਂ ਚਲੇ ਜਾਓ ਕਿਤੇ ਇੱਥੇ ਨਾ ਆ ਜੇ, ਕਿਉਂਕਿ ਲੜਾਈ ਤਾਂ ਭਾਵੇਂ ਅੱਜ ਕੱਲ੍ਹ ਲੜਾਈ ਦਾ ਰੂਪ ਬਦਲ ਗਿਆ, ਪਰ ਟੈਂਕ ਤਾਂ ਜੇ ਆਉਣੇ ਹੋਣਗੇ ਤਾਂ ਬਾਰਡਰ ਤੇ ਦੀ ਐਂ ਆਉਂਦੇ ਨੇ ਚੱਲ ਕੇ ਅੱਗੇ ਤੋਂ ਅੱਗੇ ਕਬਜ਼ਾ ਕਰਨ ਦਾ। ਤੇ ਜਿਹੜਾ ਇਹ ਮਾਹੌਲ ਹੈ, ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਜਿੱਥੇ ਮਰਜ਼ੀ ਧਰਤੀ ਤੇ ਛੁਪ ਜਾਣ, ਪਹਿਲਾਂ ਤੁਸੀਂ ਨਿਸ਼ਾਨਦੇਹੀ ਕਰਨ ਜੋਗੇ ਹੋਗੇ। ਇਹ ਸਵਾਲ ਫਾਰੂਕ ਅਬਦੁੱਲਾ ਦੀ ਮੈਂ ਗੱਲ ਸੁਣ ਰਿਹਾ ਸੀ, ਜਿਹੜੇ ਜੰਮੂ ਕਸ਼ਮੀਰ ਦੇ ਵੱਡੇ ਲੀਡਰ ਨੇ, ਸਾਬਕਾ ਮੁੱਖ ਮੰਤਰੀ ਨੇ ਤੇ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਵੀ ਨੇ, ਅੱਜ ਕੱਲ੍ਹ ਉਹਨਾਂ ਦਾ ਬੇਟਾ ਮੁੱਖ ਮੰਤਰੀ ਹੈ, ਕਿਸੇ ਨਾਲ ਇੰਟਰਵਿਊ, ਉਹ ਕਹਿੰਦਾ ਤੁਸੀਂ ਕਸ਼ਮੀਰੀਆਂ ਨੂੰ ਤੇ ਅੱਤਵਾਦੀਆਂ ਨੂੰ ਮਤਲਬ ਇਕੱਠਾ ਗੱਠਜੋੜ ਕਿਉਂ ਕਰਦੇ? ਸਾਡੇ 1500 ਬੰਦੇ ਮਰੇ ਨੇ ਪਾਰਟੀ ਦੇ ਪਿਛਲੇ ਸਮਿਆਂ ਦੇ ਦੌਰਾਨ ਲਗਾਤਾਰ ਜਿਹੜੇ ਬੰਦਿਆਂ ਨੇ ਮਾਰੇ ਨੇ, ਤੇ ਤੁਹਾਡੇ ਤਾਂ ਤੁਸੀਂ ਕਹਿੰਦੇ ਹੋ ਵੀ 4 ਹਿੰਦੂ ਮਰ ਗਏ, 5 ਮਰ ਗਏ, ਉਹ ਵੀ ਮਰੇ ਨੇ, ਦੁੱਖ ਹੈ, ਪਰ 1500 ਜਿਹੜਾ ਸਾਡਾ ਮਰ ਗਿਆ ਸਾਨੂੰ ਕਿਹੜਾ ਦੁੱਖ ਨਹੀਂ ਹੈ ਨਾ। ਜਦੋਂ ਤੁਸੀਂ ਗੱਲ ਕਰ ਸਾਨੂੰ ਤੁਸੀਂ ਅਲੱਗ ਥਲੱਗ ਕਰਕੇ ਉਧਰ ਕਿਉਂ ਚੁਪੇ ਰਹੇ ਹੋ ਕਿ ਅਸੀਂ ਸਾਡੀ ਸਪੋਰਟ ਹੈ ਜਾਂ ਕਿਸੇ ਦੀ ਸਪੋਰਟ ਹੈ? ਔਰ ਐਤਕੀ ਤਾਂ ਖਾਸ ਤੌਰ ਦੇ ਉੱਤੇ ਜਿਹੜਾ ਕਸ਼ਮੀਰੀ ਲੋਕਾਂ ਦਾ ਰਿਸਪਾਂਸ ਹੈ ਤੁਹਾਡੇ ਸਾਹਮਣੇ, ਔਰ ਜਿਹੜੇ ਬਲਕਿ ਪੀੜਤ ਪਰਿਵਾਰ ਨੇ, ਔਰ ਤੁਸੀਂ ਦੇਖੋ ਕਿ ਜਿਹੜੇ ਲੈਫਟੀਨੈਂਟ ਨਰਵਾਲ ਨੇ ਉਹਨਾਂ ਦੀ ਵਾਈਫ ਯੰਗ ਕੁੜੀ ਹੈ, ਉਹਦਾ ਕੱਲ੍ਹ ਇੱਕ ਬਿਆਨ ਛਪਿਆ ਸੀ ਇਹੀ ਕਿ ਅਸੀਂ ਨਹੀਂ ਚਾਹੁੰਦੇ ਜਿਹੜੀ ਨਫ਼ਰਤ ਨਾ ਜੰਗ ਉਸ ਲੈਵਲ ਤੇ ਚਾਹੁੰਦੇ ਹਾਂ, ਹਾਂ ਇਨਸਾਫ ਚਾਹੁੰਦੇ ਹਾਂ। ਇਨਸਾਫ ਦਾ ਮਤਲਬ ਹੈ ਕਿ ਜਿਹੜੇ ਬੰਦਿਆਂ ਨੇ ਕਾਰਨਾਮਾ ਕੀਤਾ ਉਹਨਾਂ ਨਾਲ ਖਿਲਾਫ ਕਰੋ। ਸਧਾਰਨ ਕਸ਼ਮੀਰੀਆਂ ਦਾ ਜਾਂ ਸਧਾਰਨ ਇੱਕ ਮਾਹੌਲ ਬਣਾਉਣਾ ਜੰਗੀ, ਇਹਦਾ ਤਾਂ ਕੋਈ ਮਤਲਬ ਨਹੀਂ ਆਪਸ ਦੇ। ਉਹਦੇ ਖਿਲਾਫ ਵੀ ਟਰੋਲਿੰਗ ਹੋ ਰਹੀ ਹੈ ਬਹੁਤ ਬੜੇ ਪੱਧਰ ਤੇ, ਉਹਦਾ ਤਾਂ ਪਤੀ ਖੋਇਆ। ਆ ਜਿਹੜੇ ਟਰੋਲਿੰਗ ਵਾਲੇ ਨੇ ਇਹਨਾਂ ਦਾ ਤਾਂ ਅਜੇ ਕੁਝ ਖੋਇਆ ਨਹੀਂ ਨਾ, ਉਹ ਕਿੱਡਾ ਜਿਗਰਾ ਕਰਕੇ ਬੋਲ ਰਹੀ ਇੱਕ ਲੇਡੀ ਆ ਉਸ ਲੈਵਲ ਦੇ ਉੱਤੇ ਜਾ ਕੇ। ਤੁਹਾਨੂੰ ਉਹਦੇ ਤੋਂ ਹੀ ਮਾੜੀ ਮੋਟੀ ਸੰਗ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਤੁਸੀਂ ਦੇਖਦੇ ਹੋ ਜਦੋਂ ਤੁਸੀਂ ਗੱਲ ਕਰਦੇ ਹੋ ਉਸ ਲੈਵਲ ਦੇ ਉੱਤੇ। ਇੱਕ ਪਾਸੇ ਤਾਂ ਇਹ ਹੈ ਕਿ ਜੰਗ ਦੇ ਖਿਲਾਫ ਪਹਿਲੀ ਵਾਰ ਇੱਕ ਮਾਹੌਲ ਇੱਥੇ ਵਾਪਰ ਰਿਹਾ, ਪਰ ਇੱਕ ਇਹੋ ਜਿਹਾ ਵੀ ਮਾਹੌਲ ਹੈ ਵਿੱਚ ਕੁਝ ਹਿੱਸੇ 'ਚ ਜਿੱਥੇ ਲਗਾਤਾਰ ਸੋ ਕਾਲਡ ਨੈਸ਼ਨਲ ਮੀਡੀਆ ਨੇ ਦੇ ਵੱਡੇ ਹਿੱਸੇ ਨੇ ਤੇ ਸਰਕਾਰੀ ਧਿਰ ਨੇ, ਜਿਵੇਂ ਪਹਿਲਾਂ ਇਹ ਜੈਸਚਰ ਹੀ ਹੁੰਦੇ ਨੇ, ਪਹਿਲਾਂ ਫੌਜਾਂ ਦੇ ਤਿੰਨੇ ਮੁਖੀਆਂ ਨਾਲ ਗੱਲ ਕੀਤੀ ਪ੍ਰਧਾਨ ਮੰਤਰੀ ਨੇ, ਫਿਰ ਕੱਲ ਨੇਵੀ ਚੀਫ ਨਾਲ ਗੱਲ ਕੀਤੀ ਸੀ ਪਰਸੋਂ, ਤੇ ਕੱਲ ਏਅਰ ਚੀਫ ਮਾਰਸ਼ਲ ਨਾਲ ਗੱਲ ਕਰਤੀ, ਤੇ ਹੌਲੀ ਹੌਲੀ ਕੱਲਿਆਂ ਨਾਲ ਜਾਣਕਾਰੀ ਲੈ ਕੇ ਇਹਦੇ ਰੋਜ਼ ਖਬਰਾਂ ਛਪ ਜਾਂਦੀਆਂ ਨੇ ਵੀ ਜਾਇਜ਼ਾ ਲੈ ਰਹੇ ਨੇ ਪ੍ਰਧਾਨ ਮੰਤਰੀ। ਉਸ ਦਿਨ ਤਾਂ ਕਹਿ ਰਹੇ ਸੀ ਜਿਹੜੇ ਪਹਿਲੇ ਦਿਨ ਜਦੋਂ ਤਿੰਨਾਂ ਨਾਲ ਸੀ ਫੌਜ ਦੇ ਹਵਾਲੇ ਕਰਤਾ, ਫੌਜ ਆਪੀ ਦੇਖੂਗੀ ਕਦੋਂ ਕੀ ਕਰਨਾ। ਤਾਂ ਫਿਰ ਨਵੀਆਂ ਵਾਰ-ਵਾਰ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਹ ਮੁੱਦਾ ਚੱਲਦਾ ਵੀ ਰਹੇ ਤੇ ਮੁੱਦਾ ਪੈਸਿਵ ਵੀ ਨਾਲ ਨਾਲ ਹੋਵੇ। ਸ਼ਾਇਦ ਇੱਕ ਜਦੋਂ ਤੁਸੀਂ ਭਾਵਨਾ ਭੜਕਾ ਦਿੰਦੇ ਹੋ, ਉਹਨੂੰ ਵੀ ਤਾਂ ਕੇਟਰ ਕਰਨਾ, ਉਹ ਵੋਟਰ ਨੂੰ ਵੀ ਕਿਤੇ ਉਹੀ ਗੁੱਸੇ ਨਾ ਹੋ ਜੇ, ਉਹਦੇ ਲਈ ਵੀ ਕੋਈ ਗੱਲ ਉਸ ਲੈਵਲ ਦੀ ਕਰਨੀ ਪੈਂਦੀ ਹੈ। ਫਿਰ ਜਿਵੇਂ ਫਿਰੋਜ਼ਪੁਰ ਕੰਟੋਨਮੈਂਟ 'ਚ ਤੁਸੀਂ ਇੱਕ ਫੈਸਲਾ ਕਰਤਾ ਵੀ ਆਪਾਂ ਟਰਾਇਲ ਕਰਦੇ ਹਾਂ, ਰਿਹਰਸਲ ਕਰਦੇ ਹਾਂ। ਕੱਲ ਅੱਧਾ ਘੰਟਾ 9 ਤੋਂ 9:30 ਰਾਤ ਰਿਹਰਸਲ ਕਰਕੇ ਦੇਖੀ ਕਿਵੇਂ ਬਲੈਕ ਆਊਟ ਕਰਨਾ ਹੈ ਜਦੋਂ ਕੋਈ ਜੰਗ ਲੱਗਦੀ ਹੈ ਜਾਂ ਬਾਕੀ ਹੈ। ਔਰ ਮੈਨੂੰ ਲੱਗਦਾ ਕਿ ਇਹ ਰਿਹਰਸਲਾਂ ਪੰਜਾਬ 'ਚ ਕਾਫੀ ਜਗ੍ਹਾ ਹੋਈਆਂ ਨੇ। ਕਾਰਗਿਲ ਤਾਂ 99 ਅਜੇ ਬਾਹਲਾ ਨਹੀਂ ਗਿਆ, ਪਹਿਲਾਂ ਵੀ ਹੋਈਆਂ ਹੋਈਆਂ ਨੇ ਤੇ ਉਸ ਤੋਂ ਬਾਅਦ ਵੀ ਹੋਈਆਂ ਨੇ। ਇਸ ਲਈ ਕੋਈ ਤਰੀਕਾ ਇਸ ਲੈਵਲ ਦਾ ਕਿ ਇੱਕ ਤਾਂ ਇੰਟਰਨੈਸ਼ਨਲੀ ਐਕਸਪੋਜ਼ ਕਰੋ ਤੁਸੀਂ, ਜੇਕਰ ਪਾਕਿਸਤਾਨ ਦਾ ਹੱਥ ਹੈ, ਡਾਕੂਮੈਂਟ ਸਾਹਮਣੇ ਰੱਖ ਕੇ ਸਾਰੀ ਕਮਿਊਨਿਟੀ ਦੇ ਸਾਹਮਣੇ ਦੱਸੋ ਕਿ ਆਹ ਗੱਲਾਂ ਨੇ ਤੇ ਉਹ ਬੰਦੇ ਕੌਣ ਨੇ ਤੇ ਬੰਦਿਆਂ ਦੀ ਨਿਸ਼ਾਨਦੇਹੀ ਕਰਕੇ ਕਿੱਥੇ ਛੁਪੇ ਹੋਏ ਨੇ, ਕਿੱਥੋਂ ਆਏ ਸੀ, ਉਹਨਾਂ ਦੀ ਵੀ ਟਰੇਸ ਕਰ ਲਓ ਕਿਵੇਂ ਆਏ ਨੇ, ਉਹਨਾਂ ਨੂੰ ਚੱਕੋ, ਚਾਹੇ ਫਾਂਸੀ ਦੇਵੋ, ਚਾਹੇ ਜੋ ਮਰਜ਼ੀ ਕਰੋ। ਲੋਕ ਕਹਿੰਦੇ ਨੇ ਵੀ ਜੋ ਵੀ ਕਾਨੂੰਨ ਹੈ ਤੁਹਾਡਾ ਉਵੇਂ ਕਰੋ, ਪਰ ਜਿਹੜਾ ਸਧਾਰਨ ਲੋਕਾਂ ਤੇ ਇੱਕ ਦਹਿਸ਼ਤ ਦਾ ਮਾਹੌਲ ਹੈ, ਇਹਨੂੰ ਦੇਖਣਾ ਚਾਹੀਦਾ। ਤੁਸੀਂ ਆਪਣੇ ਹੀ ਨਾਗਰਿਕਾਂ ਨੂੰ ਜੇਕਰ ਦਹਿਸ਼ਤ ਦੇ ਵਿੱਚ ਪਾ ਕੇ ਰੱਖੋਗੇ, ਇਹਦੇ ਨਾਲ ਨੁਕਸਾਨ ਵੱਡੇ ਹੁੰਦੇ ਨੇ। ਜੰਗਾਂ ਨੇ ਮਸਲੇ ਹੱਲ ਨਹੀਂ ਕੀਤੇ। ਸਾਡਾ ਪ੍ਰਧਾਨ ਮੰਤਰੀ ਨੇ ਆਪ ਕਿਹਾ ਬਾਰ-ਬਾਰ ਜਾ ਕੇ ਕਿ ਜੰਗ ਮਸਲੇ ਦਾ ਹੱਲ ਨਹੀਂ, ਯੂਕਰੇਨ ਤੇ ਰਸ਼ੀਆ ਦਾ ਵੀ ਅਸੀਂ ਵਿਚੋਲਗੀ ਕਰਾਂਗੇ, ਬਲਕਿ ਅਸੀਂ ਇਸ ਤਰੀਕੇ ਦੀ ਗੱਲ ਕਰਾਂਗੇ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਕਿਤੇ ਕੁਝ ਹੋਰ ਕਹਿੰਦੇ ਹੋ, ਕਿਤੇ ਕੁਝ ਹੋਰ ਕਹਿੰਦੇ ਹੋ, ਤੇ ਇਹ ਗੱਲਾਂ ਨੂੰ ਦੇਖਣਾ ਪਏਗਾ।
ਨਹੀਂ,
ਔਰ ਓਵਰਆਲ ਇੱਕ ਮਾਹੌਲ ਇਸ ਲੈਵਲ ਦਾ, ਨਾਲੇ ਭਾਰਤ ਐਡਾ ਵੱਡਾ ਦੇਸ਼ ਹੈ ਕਿ ਪਾਕਿਸਤਾਨ ਤੇ ਭਾਰਤ ਦੀ ਲੜਾਈ 'ਚ ਪਾਕਿਸਤਾਨ ਲੜਾਈ ਜੋਗਾ ਨਹੀਂ ਹੈ। ਪਰ ਜੇ ਅਸੀਂ ਵੀ ਲੜਾਈ ਲੜਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ ਹੈ,
ਵੈਸੇ ਸਰਦਾਰ ਹਮੀਰ ਸਿੰਘ ਜੀ, ਜੀ ਜੀ ਜੀ
ਉਹਦੇ ਨਾਲ ਕੀ ਹੁੰਦਾ ਤਾਂ ਸਾਡੇ ਜਿਹੜੇ ਪੈਸੇ ਸਿੱਖਿਆ ਤੇ ਲੱਗਣੇ ਨੇ, ਰੁਜ਼ਗਾਰ ਤੇ ਲੱਗਣੇ ਨੇ, ਸਿਹਤ ਤੇ ਲੱਗਣੇ ਨੇ, ਤਾਂ ਉਹ ਜੰਗੀ ਸਾਜ਼ੋ ਸਮਾਨ ਦੇ ਵਿੱਚ ਜਾਣਗੇ। ਤੇ ਜਿਹੜੇ ਬੱਚੇ ਮਰਨਗੇ ਜਾ ਕੇ, ਤੇ ਉਹ ਸਧਾਰਨ ਲੋਕਾਂ ਦੇ ਬੱਚੇ ਨੇ ਜਿਹੜੇ ਬਾਰਡਰ ਤੇ ਜਾ ਕੇ ਲੜ ਰਹੇ ਨੇ, ਉਹ ਨੌਕਰੀ ਲਈ ਗਏ ਨੇ ਤੇ ਕੋਈ ਲੜਨ ਮਰਨ ਲਈ ਥੋੜੀ ਗਏ ਨੇ ਉਸ ਪੱਧਰ ਤੇ। ਹਾਂ, ਉਹਨਾਂ ਦੀ ਇੱਕ ਡਿਊਟੀ ਹੈ, ਜ਼ਿੰਮੇਵਾਰੀ ਹੈ, ਜਦੋਂ ਸਰਕਾਰ ਫੈਸਲਾ ਕਰੂਗੀ ਤਾਂ ਉਹਨਾਂ ਨੂੰ ਉਹ ਵੀ ਕਰਨਾ ਪਊਗਾ। ਪਰ ਸਵਾਲ ਇਹ ਹੈ ਕਿ ਜਿੰਨਾ ਨੈਗੋਸ਼ੀਏਸ਼ਨ ਆਪਸ ਦੇ ਵਿੱਚ ਡਾਇਲੌਗ ਦੇ ਨਾਲ ਹੱਲ ਹੋ ਜਾਣ, ਉਹ ਗੱਲਾਂ ਚੰਗੀਆਂ ਹੁੰਦੀਆਂ।
ਚੰਗੀਆਂ। ਵੈਸੇ ਸਰਦਾਰ ਹਮੀਰ ਸਿੰਘ ਜੀ, ਜਿਵੇਂ ਇੱਕ ਪਾਸੇ ਕਸ਼ਮੀਰੀਆਂ ਨੂੰ ਆਵਾਮ ਦੇ ਹਵਾਲੇ ਨਾਲ, ਸੋਸ਼ਲ ਮੀਡੀਆ ਦੇ ਹਵਾਲੇ ਨਾਲ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਤੇ ਲੜਾਈ ਦਾ ਮੈਦਾਨ ਵੀ ਉਹ ਬਣਨਾ, ਦੂਸਰੇ ਪਾਸੇ ਪੰਜਾਬ ਦੇ ਅੰਦਰ ਜਿਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਕਿਸਾਨੀ ਵਾਲੇ ਮਸਲੇ ਨਾਲ, ਆ ਬੇਰੁਜ਼ਗਾਰੀ ਵਾਲਾ, ਮਾਸਟਰਾਂ ਧਰਨਿਆਂ ਧੁਰਨਿਆਂ ਦੇ ਹਵਾਲੇ ਨਾਲ, ਪੁਲਿਸ ਰਾਜ ਦੇ ਹਵਾਲੇ ਨਾਲ, ਉਹ ਮਾਹੌਲ ਵੀ ਤਣਾਅ ਦੇ ਵਿੱਚ ਹੈ। ਦੂਸਰਾ, ਦੋ ਸੂਬਿਆਂ 'ਚ ਸਾਡਾ ਪੰਜਾਬ ਤੇ ਹਰਿਆਣਾ 'ਚ ਜਿਵੇਂ ਖਲਾਅ ਪੈਦਾ ਕਰਤਾ ਇਸ ਘਟਨਾ ਨਾਲ, ਜਦੋਂ ਕਿ 20 ਦਿਨਾਂ ਦਾ ਮਸਲਾ ਸੀ, ਕੇਂਦਰ ਬੜੇ ਵਧੀਆ ਤਰੀਕੇ ਨਾਲ ਇਹਨੂੰ ਸਾਂਭ ਸਕਦਾ ਸੀ, ਹੈਨਾ, ਜਾਂ ਦੋਵੇਂ ਸੂਬਿਆਂ ਦੀਆਂ ਸਰਕਾਰਾਂ ਵੀ ਸਾਂਭ ਸਕਦੀਆਂ ਸੀ। ਪਰ ਇਹ ਸਾਰੇ ਤਣਾਵਾਂ ਦੇ ਵਿੱਚ ਜਿਹੜੀ ਧਰਤੀ ਨੂੰ ਤੁਸੀਂ ਵਰਤਣਾ ਉਸ ਜੰਗ ਦੇ ਲਈ ਤੇ ਉਸੇ ਨੂੰ ਤੁਸੀਂ ਹਿਲਾ ਕੇ ਵੀ ਰੱਖਿਆ, ਉਹ ਡਿਸਟਰਬ ਵੀ ਕਰਕੇ ਰੱਖਿਆ, ਫਿਰ ਉਸ ਸਮੇਂ ਦੇ ਦੌਰਾਨ ਇਹ ਜੰਗ ਜੇ ਲੱਗਦੀ ਵੀ ਆ, ਅੱਵਲ ਤਾਂ ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੰਗ ਨਾ ਲੱਗੇ, ਪਰ ਜੇ ਉਧਰ ਨੂੰ ਜਾਂਦੇ ਵੀ ਹੋ ਤਾਂ ਫਿਰ ਆ ਪਹਿਲਾਂ ਅੰਦਰ ਜਿਹੜੀ ਹਲਚਲ ਹੈ ਉਹਦਾ ਕੀ ਕਰਾਂਗੇ ਜੀ?
ਨਹੀਂ, ਬਿਲਕੁਲ ਇਸੇ ਤੋਂ ਇੱਕ ਉਮੀਦ ਵੀ ਜਗਦੀ ਹੈ ਵੀ ਗਵਰਨਮੈਂਟ ਆਫ ਇੰਡੀਆ ਦਾ ਜੰਗ ਦਾ ਮਨ ਨਹੀਂ ਹੈ, ਨਹੀਂ ਐਡੇ ਪੰਗੇ ਨਹੀਂ ਕੋਈ ਛੇੜਦਾ ਹੁੰਦਾ ਵੀ ਜੇਕਰ ਇਸ ਲੈਵਲ ਦੇ, ਉਦੋਂ ਤਾਂ ਇੱਕ ਸੂਤਰ 'ਚ ਵੱਜਦਾ ਇਹ ਗੱਲਾਂ ਜਿਹੜੀਆਂ ਉਸ ਲੈਵਲ ਦੀਆਂ। ਖੈਰ ਚੰਗੀ ਗੱਲ ਹੈ ਜੇਕਰ ਉਹ ਡਾਇਵਰਟ ਹੋਵੇ। ਕੱਲਾ ਇੰਨਾ ਨਹੀਂ ਕੀਤਾ ਉਹਨਾਂ ਨੇ, ਕਾਸਟ ਸੈਂਸਸ ਦਾ ਵੀ ਇੱਕ ਸ਼ਗੂਫਾ ਛੱਡਿਆ, ਹਾਲਾਂਕਿ ਉਹਦੀ ਕੋਈ ਡੈਡਲਾਈਨ ਨਹੀਂ ਦਿੱਤੀ ਉਹਦੇ ਤੇ, ਨਾ ਤਾਂ ਜਿਹੜੀ ਮਰਦਮਸ਼ੁਮਾਰੀ ਜਨਰਲ ਹੋਣੀ ਉਹਦੇ ਲਈ ਵੀ ਬਜਟ 'ਚ ਕੋਈ ਪੈਸਾ ਨਹੀਂ ਰੱਖਿਆ ਅਜੇ ਤੱਕ।
ਹਾਂ ਹਾਂ ਹੂੰ ਹੂੰ
ਇਹਦਾ ਮਤਲਬ ਅਗਲੇ ਸਾਲ ਤੋਂ 26 'ਚ ਕੋਈ ਬਜਟ 'ਚ ਪੈਸਾ ਰੱਖਣਗੇ, ਫਿਰ ਸ਼ਾਇਦ ਸ਼ੁਰੂ ਹੋਊਗੀ। ਪਰ ਉਹ ਛੇੜਿਆ ਤਾਂ ਹੈ ਨਾ, ਕਿ ਡਿਬੇਟ ਤਾਂ ਛਿੜ ਗਈ ਹੈ ਵੀ ਭਾਈ ਉਹਦਾ ਕੀ ਬਣੂਗਾ, ਕੀ ਬਣੂਗਾ। ਜਦੋਂ ਇੰਨੇ ਮੁੱਦੇ ਇਕੱਠੇ ਛੇੜ ਲਏ ਜੇ ਗਵਰਨਮੈਂਟ ਆਫ ਇੰਡੀਆ ਨੇ, ਤਾਂ ਇਹਦਾ ਮਤਲਬ ਇਹ ਹੈ ਕਿ ਉਹ ਉਹਦੇ ਵੀ ਫੇਵਰ 'ਚ ਨਹੀਂ ਹੈ ਜਾਂ ਦੇਸ਼ ਦੇ ਵੀ ਫੇਵਰ ਦੇ ਵਿੱਚ ਨਹੀਂ ਹੈ ਕਿਸੇ ਵੀ ਰੂਪ ਦੇ ਵਿੱਚ।
ਹੂੰ
ਪਰ ਇਹ ਉਹਨਾਂ ਦੀ ਸਟ੍ਰੈਟਜੀ ਕੀ ਹੈ, ਇਹ ਸਟ੍ਰੈਟਜੀ ਤਾਂ ਉਹੀ ਜਾਣਨ ਕਿ ਤਰ੍ਹਾਂ ਤਰ੍ਹਾਂ ਦੇ ਟਕਰਾਅ ਪੈਦਾ ਕਰਕੇ ਦੇਸ਼ ਨੂੰ, ਕਿਹੜੇ ਦੇਸ਼ ਨੂੰ ਮਜ਼ਬੂਤ ਕਰ ਰਹੇ ਹੋ।
ਜੀ
ਤੁਹਾਡੀ ਜਿਹੜੀ ਸਟ੍ਰੈਟਜੀ ਹੈ ਪਾਕਿਸਤਾਨ ਨੂੰ ਤਾਂ ਇਕਜੁੱਟ ਕਰ ਰਹੀ ਹੈ,
ਹੂੰ
ਉਹਨਾਂ ਦੀ ਫੌਜ, ਹਾਲਾਂਕਿ ਇਮਰਾਨ ਖਾਨ ਨਾਲ ਮੈਜੋਰਟੀ ਹੈ ਜਿਹੜੇ ਜਿੱਤੇ ਸੀ ਤੇ ਦੂਜੇ ਬੰਦੇ ਰਾਜ ਕਰ ਰਹੇ ਨੇ, ਉੱਥੇ ਇਮਰਾਨ ਖਾਨ ਦੇ ਪੱਖ 'ਚ ਬਹੁਤ ਵੱਡਾ ਸੈਂਟੀਮੈਂਟ ਹੈ। ਪਰ ਹੁਣ ਤੁਸੀਂ ਫੌਜ ਦੇ ਨਾਲ ਸੈਂਟੀਮੈਂਟ ਜੋੜਤਾ ਉਹਨਾਂ ਦਾ ਸਗੋਂ ਹੋਰ ਜ਼ਿਆਦਾ। ਚਾਹੀਦਾ ਤਾਂ ਇਹ ਸੀ ਉੱਥੇ ਡੈਮੋਕ੍ਰੇਸੀ ਵਧੇ ਫੁੱਲੇ, ਜੇ ਡੈਮੋਕ੍ਰੇਸੀ ਵਧੂ ਫੁੱਲੂਗੀ, ਫੌਜੀ ਰਾਜ ਨਹੀਂ ਆਊਗਾ ਤਾਂ ਭਾਰਤ ਨੂੰ ਫਾਇਦਾ। ਤੁਹਾਡਾ ਜਿਹੜਾ ਜੈਸਚਰ ਹੈ ਉਹਨੂੰ ਇਕੱਠਾ ਕਰ ਰਿਹਾ, ਆਪਦੇ ਟਕਰਾਅ ਪੈਦਾ ਕਰ ਰਿਹਾ ਬਹੁਤ ਜ਼ਿਆਦਾ, ਤਾਂ ਇਹ ਕਿਹੜੀ ਸਿਆਣਪ ਵਾਲੀ ਗੱਲ ਹੈ, ਇਹ ਸਮਝ ਨਹੀਂ ਆ ਰਹੀ ਕਿਸੇ ਲੈਵਲ ਦੇ ਉੱਤੇ।
ਬਿਲਕੁਲ, ਇਸ ਦੇ ਉੱਤੇ ਵੀ ਸਾਨੂੰ ਵਿਚਾਰ ਕਰਨ ਦੀ ਲੋੜ ਹੈ। ਬਾਕੀ ਅੱਜ ਪੰਜਾਬ ਦੇ ਮਸਲੇ ਦੇ ਉੱਤੇ ਪੰਜਾਬ ਦੀ vidhan sabha 'ਚ ਵਿਚਾਰਾਂ ਹੋਣੀਆਂ, ਉਹਦੇ ਤੇ ਅਸੀਂ ਨਜ਼ਰ ਰੱਖਾਂਗੇ ਤੇ ਸ਼ਾਮ ਨੂੰ ਤੁਸੀਂ ਸਾਡੀ ਡਿਬੇਟ ਤੇ ਨਜ਼ਰ ਰੱਖਿਓ। ਫਿਰ ਪਰਤਾਂਗੇ। ਬਹੁਤ ਸ਼ੁਕਰੀਆ ਜੀ, ਧੰਨਵਾਦ ਸਰਦਾਰ ਹਮੀਰ ਸਿੰਘ ਜੀ ਤੁਹਾਡਾ ਵੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ। ਬਹੁਤ ਸ਼ੁਕਰੀਆ।